ਮੁੱਖ ਮੰਤਰੀ ਜਿਹੜਾ ਸਵੇਰੇ ਉੱਠਦਾ, ਉੱਠਦਿਆਂ ਸਾਰ ਕਰਨ ਲੱਗ ਪੈਂਦਾ ਕਿ ਅਸੀਂ ਜਿਹੜਾ ਇਨਕਲਾਬ ਲਿਆਂਦਾ, ਇਨਕਲਾਬ ਲਿਆਂਦਾ। ਉਹ ਤੇਰਾ ਇਨਕਲਾਬ ਤਾਂ ਆ ਫਿਰਦਾ ਜਿਹੜਾ ਸਿੱਧਾ ਪੈਸੇ ਰੱਖ ਕੇ ਪੰਦਰਾਂ ਵੀਹ ਹਜ਼ਾਰ ਰੁਪਈਆ ਲਈ ਜਾਂਦੇ, ਇਨਕਲਾਬ ਆ ਤੇਰਾ। ਟੀ ਡੀ ਐਸ ਨਾਮ ਦੀ ਇੱਕ ਕੰਪਨੀ ਆ ਕਿ ਜਿਹੜੀ ਕੰਪਨੀ ਉਹ ਪੰਦਰਾਂ ਤੋਂ ਵੀਹ ਹਜ਼ਾਰ ਦੀ ਮੰਗ ਕਰ ਰਹੀ ਹੈ, ਮੰਗ ਨਹੀਂ ਕਰ ਰਹੀਗੀ, ਕਿਤੇ ਨਾ ਕਿਤੇ ਉਹ ਬਾਰਡਰ ਜ਼ੋਨ ਦੇ ਵਿੱਚ ਘੱਟ ਤੋਂ ਘੱਟ ਤੇ ਦੋ ਤੋਂ ਤਿੰਨ ਸੌ ਬੰਦੇ ਤੋਂ ਪੈਸਾ ਲੈ ਵੀ ਗਏ ਆ। ਉਹ ਸਿੱਧਾ ਕੱਲਾ ਪੈਸਾ ਕੈਸ਼ ਹੈ ਜੀ, ਕੈਸ਼ ਪੈਸੇ ਨੂੰ ਤਾਂ ਅਸੀਂ ਰਿਸ਼ਵਤ ਸਮਝ ਸਕਦੇ ਹਾਂ। ਘੱਟ ਤੋਂ ਘੱਟ ਤਿੰਨ ਚਾਰ ਕਰੋੜ ਰੁਪਈਆ ਬਣ ਜਾਣਾ।
ਆਮ ਤੌਰ ਤੇ ਹੁੰਦਾ ਪੱਕੇ ਰੁਜ਼ਗਾਰ ਲਈ ਰਿਸ਼ਵਤ ਲਈ ਜਾਂਦੀ ਹੈ, ਪਰ ਇੱਥੇ ਤਾਂ ਕੱਚੇ ਲਈ ਵੀ ਰਿਸ਼ਵਤ ਲੈ ਰਹੇ ਨੇ।
ਇਹ ਉਹ ਬਦਲਾਅ ਜਿਹੜਾ ਕਹਿੰਦੇ ਸੀ ਸੱਤਰ ਸਾਲਾਂ 'ਚ ਨਹੀਂ ਹੋਇਆ, ਇਹ ਬਦਲਾਅ ਨਹੀਂ ਕਹਿ ਸਕਦੇ ਅਸੀਂ। ਇਹ ਜਿਹੜੇ ਸਾਡੇ ਮੀਟਰ ਰੀਡਰ ਆ, ਆਊਟਸੋਰਸ ਮੀਟਰ ਰੀਡਰ ਆ ਜਾਂ ਕੋਈ ਵੀ ਕੱਚੇ ਅਧਿਕਾਰੀ ਆ, ਇਹ ਉਹਨਾਂ ਤੋਂ ਇੱਕ ਸਰਕਾਰ ਨੇ ਬਦਲਾ ਲੈ ਲਿਆ।
ਮਹਿਕਮਾ ਸਰਕਾਰੀ ਹੈ ਤੁਹਾਡਾ, ਫਿਰ ਇਹ ਕੰਪਨੀਆਂ ਕਿਉਂ ਲੈ ਕੇ ਆਉਂਦੀ ਹੈ ਸਰਕਾਰ?
ਜਿਹੜੇ ਨਾ ਜੀ ਸਾਡੇ ਕੰਪਨੀ ਦੇ ਜਿਹੜੇ ਅਧਿਕਾਰੀ ਆ, ਉੱਚ ਅਧਿਕਾਰੀ ਆ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਵੱਲੋਂ ਮੋਟਾ ਪੈਸਾ ਜਾਂਦਾ, ਉਹ ਕੀ ਕਹਿ ਦਿੰਦੇ ਆ ਜੀ ਇਹ ਕੰਮ ਹੋ ਨਹੀਂ ਸਕਦਾ, ਸਰਕਾਰ ਨੂੰ ਕਹਿ ਦਿੰਦੇ ਆ ਇਹ ਆਊਟਸੋਰਸ ਹੈ, ਇਹਨਾਂ ਦਾ ਹੱਲ ਹੋ ਨਹੀਂ ਸਕਦਾ। ਪੈਸੇ ਮੰਗਣ ਤੋਂ ਬਾਅਦ ਇਹ ਜੁਆਇਨਿੰਗਾਂ ਲੈਟਰ ਦੇ ਦਿੰਦੇ ਆ। ਘੱਟ ਤੋਂ ਘੱਟ ਅਸੀਂ ਬਿਜਲੀ ਬੋਰਡ ਨੂੰ ਦਸ ਤੋਂ ਪੰਦਰਾਂ ਵੀਹ ਜੁਆਇਨਿੰਗ ਲੈਟਰਾਂ ਵੀ ਦੇ ਆਏ। ਲਓ ਭਈਆ ਪੈਸੇ ਦੇ ਕੇ ਜੁਆਇਨਿੰਗ ਲੈਟਰਾਂ ਦੇ ਦਿੱਤੀਆਂ। ਕਿਉਂਕਿ ਭਾਈ ਸਾਡੇ ਕੋਲੇ ਇੰਨੀ ਪੂੰਜੀ ਹੈ ਨਹੀਂ ਵੀ ਅਸੀਂ ਪੰਦਰਾਂ ਵੀਹ ਹਜ਼ਾਰ ਰੁਪਈਆ ਇਕੱਠਾ ਕਰਕੇ ਘਰਾਂ ਦੇ ਵਿੱਚੋਂ ਅਸੀਂ ਲਿਆਈਏ। ਉਹ ਮੰਗਦੇ ਇਹ ਕਹਿ ਕੇ ਆ ਜੀ ਅਸੀਂ ਤੁਹਾਨੂੰ ਕੀ ਕਰਾਂਗੇ, ਅਸੀਂ ਉਹਨੂੰ ਤੁਹਾਨੂੰ ਜੀ ਪ੍ਰਿੰਟਰ ਦੇਵਾਂਗੇ ਜੀ, ਅਸੀਂ ਤੁਹਾਨੂੰ ਆਹ ਦੇਵਾਂਗੇ, ਅਸੀਂ ਤੁਹਾਨੂੰ ਕੰਪਨੀਆਂ ਦੇ ਵਿੱਚ ਟ੍ਰੇਨਿੰਗ ਦੇਵਾਂਗੇ। ਦੇਖੋ ਟ੍ਰੇਨਿੰਗ ਤਾਂ ਸਾਡੀ ਪਹਿਲਾਂ ਤਾਂ ਕੈਪਟਨ ਨੇ ਲੈ ਲਈ ਟ੍ਰੇਨਿੰਗ, ਉਦੋਂ ਪਹਿਲਾਂ ਬਾਦਲ ਕੇ ਲੈਂਦੇ ਰਹੇ ਟ੍ਰੇਨਿੰਗ ਸਾਡੀ, ਉਦੋਂ ਬਾਅਦ ਚੰਨੀ ਲੈ ਗਿਆ, ਘਰ ਘਰ ਚੱਲੀ ਗੱਲ, ਹੁਣ ਆ ਝਾੜੂ ਵਾਲੇ ਟ੍ਰੇਨਿੰਗ ਸਾਡੀ ਲੈ ਗਿਆ। ਉਹ ਭਾਈ ਸਾਨੂੰ ਤਾਂ ਟ੍ਰੇਨਿੰਗ ਦਿੰਦਿਆਂ ਨੂੰ ਘੱਟ ਤੋਂ ਘੱਟ ਨੌ ਨੌ ਦਸ ਸਾਲ ਹੋ ਗਏ। ਅਸੀਂ ਜਿਤਾਉਣ ਵਾਲੇ ਪੰਜਾਬ ਸਰਕਾਰ ਨੂੰ ਮੀਟਰ ਰੀਡਰ ਆ, ਜਿਨ੍ਹਾਂ ਕੋਲੇ ਅਠਾਰਾਂ ਅਠਾਰਾਂ ਵੀਹ ਵੀਹ ਪਿੰਡ ਆ, ਜਾ ਕੇ ਬਿੱਲ ਫੜਾਉਂਦੇ ਸੀ, ਨਾਲੇ ਕਹਿੰਦੇ ਸੀ ਆਪਾਂ ਬਦਲਾਅ ਲੈ ਕੇ ਆਈਏ। ਪਰ ਵੇਖੋ ਇਹੋ ਜਿਹਾ ਬਦਲਾਅ ਆ ਗਿਆ, ਸਾਡਾ ਬਦਲਾ ਲੈ ਲਿਆ ਭਾਈ। ਭਗਵੰਤ ਮਾਨ ਇਹ ਦੱਸ, ਅਸੀਂ ਚਿੱਟਾ ਤਾਂ ਨਹੀਂ ਵੇਚਦੇ, ਅਸੀਂ ਨਸ਼ਾ ਤਾਂ ਨਹੀਂ ਵੇਚਦੇ। ਇਹ ਤੇਰੀਆਂ ਨਲਾਇਕੀਆਂ, ਤੁਹਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ, ਹੁਣ ਤਾਂ ਤੇਰੀ ਦੀਆਂ ਨਲਾਇਕੀਆਂ ਸਰਕਾਰ ਦੀਆਂ, ਜਿਹਨੂੰ ਤਿੰਨ ਸਾਲ ਹੋ ਗਏ ਕੰਮ ਕਰਦੀ ਨੂੰ। ਪੰਜਾਬ ਸਰਕਾਰ ਤੇਰੇ ਕੋਲੇ ਇੱਕ ਮੌਕਾ ਮਿਲਿਆ, ਅੱਜ ਇਹ ਕੰਪਨੀ ਦਾ ਵੱਡਾ ਕਰਪਸ਼ਨ ਤੇਰੇ ਕੋਲੇ ਫੜੀ ਗਈ ਆ, ਇਹ ਕੰਪਨੀਆਂ ਦੇ ਟੈਂਡਰ ਰੱਦ ਕਰ, ਉਹ ਸਾਨੂੰ ਵੀਹ ਪੱਚੀ ਹਜ਼ਾਰ ਦੀ ਨੌਕਰੀ ਤੇ ਸਿੱਧੇ ਰੱਖ ਲਾ।
ਪੰਜ ਹਜ਼ਾਰ ਦੀ ਨੌਕਰੀ ਹੈ, ਇਹਦੇ ਲਈ ਵੀ ਰਿਸ਼ਵਤ ਦੇਣੀ ਪਿਆ ਕਰੂਗੀ?
ਲਓ ਜੀ ਮੈਂ ਪੰਜ ਹਜ਼ਾਰ ਦੀ ਤੁਹਾਨੂੰ ਜ਼ਿਆਦਾ ਕਹਿਤੀ ਬਾਈ ਜੀ, ਜੇ ਮੈਂ ਤੇਰੀ ਮੇਰੀ ਜਿਹੜੀ ਐਂਟਰੀ ਆ ਖਾਤਿਆਂ ਦੀ ਬਿਜਲੀ ਮੰਤਰੀ ਈਟੀਓ ਦੇ ਸਾਹਿਬ ਦੇ ਮੇਜ਼ ਦੇ ਉੱਤੇ ਪਈ ਆ, ਜਿਹਦੇ ਵਿੱਚ ਮੇਰੀ ਜਿਹੜੀ ਤਨਖਾਹ ਆਉਂਦੀ ਰਹੀ ਆ ਪੈਂਤੀ ਸੌ, ਪਚਵੰਜਾ ਸੌ, ਬਵੰਜਾ ਸੌ, ਅੜਤਾਲੀ ਸੌ, ਸਾਡੇ ਕੋਲੇ ਪੰਦਰਾਂ ਸੌ ਤਨਖਾਹ ਵਾਲੇ ਵੀ ਬੰਦੇ ਹੈਗੇ ਆ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਭ੍ਰਸ਼ਟਾਚਾਰ ਅਸੀਂ ਬੰਦ ਕਰਤਾ, ਅਸੀਂ ਇਸ ਦੇ ਖਿਲਾਫ ਹਾਂ, ਪਰ ਪੀ ਐਸ ਪੀ ਸੀ ਐਲ ਜਿਹੜਾ ਮਹਿਕਮਾ, ਉਹਦੇ ਵਿੱਚ ਕੁਝ ਕੰਪਨੀਆਂ ਨੂੰ ਠੇਕੇ ਦਿੱਤੇ ਗਏ ਨੇ ਜਿਹੜੇ ਇਹਨਾਂ ਮੀਟਰ ਰੀਡਰਾਂ ਤੋਂ ਪੈਸੇ ਦੀ ਮੰਗ ਕਰਦੇ ਨੇ। ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਇਹਨਾਂ ਤੋਂ ਮੰਗਿਆ ਜਾ ਰਿਹਾ ਜੇਕਰ ਇਹਨਾਂ ਨੇ ਆਪਣਾ ਕੰਮ ਚਾਲੂ ਰੱਖਣਾ, ਤੇ ਜੇਕਰ ਕੋਈ ਨਵੇਂ ਨੇ ਨੌਕਰੀ ਲੈਣੀ ਹੈ ਤਾਂ ਉਹਨਾਂ ਤੋਂ ਵੀ ਰਿਸ਼ਵਤ ਜਿਹੜੀ ਉਹ ਸਿੱਧੀ ਮੰਗੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ, ਯੂਨੀਅਨ ਦੇ ਜਿਹੜੇ ਆਗੂ ਨੇ, ਪ੍ਰਧਾਨ ਨੇ, ਮੈਂਬਰ ਨੇ, ਸਾਰੇ ਅੱਜ ਇੱਥੇ ਪਹੁੰਚੇ ਨੇ। ਬਠਿੰਡਾ ਵਿਖੇ ਇੱਕ ਦਫ਼ਤਰ ਉਹਨਾਂ ਨੇ ਕਿਰਾਏ ਉੱਤੇ ਲਿਆ ਹੋਇਆ ਜਿੱਥੇ ਬੈਠ ਕੇ ਕੰਪਨੀ ਵਾਲੇ ਪੈਸੇ ਦੀ ਮੰਗ ਕਰਦੇ ਆ। ਬਈ ਸਭ ਤੋਂ ਪਹਿਲਾਂ ਤਾਂ ਇੱਥੇ ਅੱਜ ਇਕੱਠੇ ਹੋ ਕੇ ਪਹੁੰਚੇ ਹੋ, ਹੱਥਾਂ ਵਿੱਚ ਬੋਰਡ ਨੇ ਕਿ ਪੰਦਰਾਂ ਤੋਂ ਵੀਹ ਹਜ਼ਾਰ ਦਵਾਉਣ ਵਾਲੇ ਕੰਪਨੀਆਂ ਦੇ ਯਾਰ, ਇਹ ਕੌਣ ਨੇ, ਕੀ ਮਾਮਲਾ ਪੂਰਾ?
ਦੇਖੋ ਜੀ ਇਹ ਟੀ ਡੀ ਐਸ ਨਾਮ ਦੀ ਇੱਕ ਕੰਪਨੀ ਆ, ਜਿਹੜੀ ਪਿਛਲੇ ਦਿਨ ਤੁਹਾਡੇ ਨਾਲ ਗੱਲਬਾਤ ਹੋਈ ਆ, ਉਹਦੇ ਵਿੱਚ ਦੱਸਿਆ ਕਿ ਜਿਹੜੀ ਕੰਪਨੀ ਉਹ ਪੰਦਰਾਂ ਤੋਂ ਵੀਹ ਹਜ਼ਾਰ ਦੀ ਮੰਗ ਕਰ ਰਹੀ ਹੈ, ਮੰਗ ਨਹੀਂ ਕਰ ਰਹੀਗੀ, ਕਿਤੇ ਨਾ ਕਿਤੇ ਉਹ ਬਾਰਡਰ ਜ਼ੋਨ ਦੇ ਵਿੱਚ ਘੱਟ ਤੋਂ ਘੱਟ ਤੇ ਦੋ ਤੋਂ ਤਿੰਨ ਸੌ ਬੰਦੇ ਤੋਂ ਪੈਸਾ ਲੈ ਵੀ ਗਏ ਆ। ਤੇ ਸਾਡੇ ਵੀ ਕੱਲ ਜੇ ਇੱਥੇ ਜਾਣਕਾਰੀ ਸਾਰੇ ਆਸੇ-ਪਾਸੇ ਦੇਖੋ, ਜਿਹੜੇ ਕਿਸੇ ਨੂੰ ਲੱਗਦਾ ਕਿ ਕੱਲ ਵੀ ਇੱਥੋਂ ਜਿਹੜਾ ਉਹਨਾਂ ਨੇ ਪੈਸਾ ਇਕੱਠਾ ਕੀਤਾ, ਤਾਂ ਸਾਡੀ ਵੇਖੋ ਇਹ ਕੰਪਨੀ ਕੀ ਕਰਦੀ ਆ, ਬਠਿੰਡੇ ਦੇ ਵਿੱਚ ਹੋ ਗਿਆ, ਸੰਗਰੂਰ ਦੇ ਵਿੱਚ ਹੋ ਗਿਆ, ਪਟਿਆਲੇ ਦੇ ਵਿੱਚ ਹੋ ਗਿਆ, ਜਲੰਧਰ ਦੇ ਵਿੱਚ ਹੋ ਗਿਆ, ਲੁਧਿਆਣੇ ਦੇ ਵਿੱਚ, ਅੰਮ੍ਰਿਤਸਰ 'ਚ ਹੋ ਗਿਆ, ਇੱਕ ਕੋਈ ਨਾ ਕੋਈ ਜਗ੍ਹਾ ਰੈਂਟ ਤੇ ਲੈ ਲੈਂਦੀ ਹੈ, ਉਹ ਰੈਂਟ ਦੇ ਵਿੱਚ ਬੈਠ ਕੇ ਤੇ ਉਹ ਪੈਸਾ ਇਕੱਠਾ ਕਰੀ ਜਾਂਦੀ ਹੈ ਵੀ ਅਸੀਂ ਬੰਦਿਆਂ ਨੂੰ ਨੌਕਰੀ ਤੇ ਰੱਖ ਰਹੇ ਹਾਂ।
ਠੀਕ ਹੈ।
ਉਹ ਜਿਹੜੀ ਨੌਕਰੀ ਆ ਵੇਖੋ ਕਿਹੋ ਜਿਹੀ ਨੌਕਰੀ ਹੈ, ਪੰਜ ਤੋਂ ਛੇ ਸੱਤ ਹਜ਼ਾਰ ਦੀ ਨੌਕਰੀ ਹੈ। ਅਸੀਂ ਇਹਦੇ ਵਿਰੋਧ ਵਿੱਚ ਹੈੱਡ ਆਫਿਸ ਪਟਿਆਲਾ ਵਿਖੇ ਧਰਨਾ ਲਾਇਆ। ਧਰਨਾ ਲਾਉਣ ਤੋਂ ਬਾਅਦ ਸਾਨੂੰ ਸਾਰਾ ਦਿਨ ਉੱਥੇ ਖਪਣ ਤੋਂ ਬਾਅਦ ਸ਼ਾਮ ਨੂੰ ਕੰਪਨੀ ਨੇ ਜਿਹੜੇ ਉੱਥੋਂ ਦੇ ਡਾਇਰੈਕਟਰ ਡੀ ਆ, ਉਹਨਾਂ ਦੇ ਰਾਹੀਂ ਇੱਕ ਲੈਟਰ ਪ੍ਰਾਪਤ ਹੋਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਪੰਦਰਾਂ ਤੋਂ ਵੀਹ ਹਜ਼ਾਰ ਪੈਸਿਆਂ ਦੀ ਮੰਗ ਆ, ਸਾ ਨਾ ਸਾਡੀ ਟੀ ਡੀ ਐਸ ਕੰਪਨੀ ਕਿਸੇ ਤੋਂ ਮੰਗਦੀ ਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਲਊਗੀ, ਪਰ ਜਿਹੜੀਆਂ ਯੂਨੀਅਨਾਂ ਯੂਨੀਅਨਾਂ ਉਹ ਸਾਡੇ ਅਕਸ ਨੂੰ ਖਰਾਬ ਕਰਨ ਲਈ ਇਹ ਜਿਹੜਾ ਸਾਡਾ ਇਹ ਵਿਰੋਧ ਕਰਦੀਆਂ। ਆਹ ਵੇਖੋ ਲੈਟਰ ਸਾਡੇ ਕੋਲੇ ਆ, ਅਸੀਂ ਬੇਤੁਕੀਆਂ ਗੱਲਾਂ ਨਹੀਂ ਕਰਦੇ ਪਏਗੇ। ਜਿੰਨੇ ਵੀ ਇੱਥੇ ਕੱਲ੍ਹ ਸਾਥੀ ਆ ਜਾਂ ਆਉਣ ਵਾਲੇ ਸਾਥੀ ਆ, ਉਹ ਪੰਦਰਾਂ ਵੀਹ ਹਜ਼ਾਰ ਰੁਪਈਏ ਦੀ ਮੰਗ ਕਰੀ ਜਾਂਦੇ ਆ ਵੀ ਦੇ ਦਿਓ ਭਾਈ, ਜੁਆਇਨ ਕਰਾ ਜੋ। ਫਿਰ ਪੰਦਰਾਂ ਤੋਂ ਵੀਹ ਹਜ਼ਾਰ ਜਿਹੜਾ ਦੇਣਾ ਬਾਈ ਜੀ, ਅਸੀਂ ਕਹਿੰਦੇ ਆ ਵੀ ਜੇ ਕੋਈ ਡੀਡੀ ਹੋਵੇ, ਕੋਈ ਡਿਮਾਂਡ ਡਰਾਫਟ ਹੋਵੇ, ਕੋਈ ਕਿਸੇ ਤਰ੍ਹਾਂ ਦਾ ਅਕਾਊਂਟ 'ਚ ਜਾਣਾ ਹੋਵੇ, ਉਹ ਸਿੱਧਾ ਇਕੱਲਾ ਪੈਸਾ ਕੈਸ਼ ਹੈ ਜੀ। ਕੈਸ਼ ਪੈਸੇ ਨੂੰ ਤਾਂ ਅਸੀਂ ਰਿਸ਼ਵਤ ਸਮਝ ਸਕਦੇ ਆ, ਉਹ ਕੋਈ ਡਰਾਫਟ ਨਹੀਂਗਾ।
ਉਹ ਮੰਗਦੇ ਕੀ ਕਹਿ ਨੇ ਕਿ ਕਿਉਂ ਦਿਓ ਸਾਨੂੰ?
ਉਹ ਮੰਗਦੇ ਇਹ ਕਹਿ ਕੇ ਆ ਜੀ ਅਸੀਂ ਤੁਹਾਨੂੰ ਕੀ ਕਰਾਂਗੇ, ਅਸੀਂ ਉਹਨੂੰ ਤੁਹਾਨੂੰ ਜੀ ਪ੍ਰਿੰਟਰ ਦੇਵਾਂਗੇ ਜੀ, ਅਸੀਂ ਤੁਹਾਨੂੰ ਆਹ ਦੇਵਾਂਗੇ, ਅਸੀਂ ਤੁਹਾਨੂੰ ਕੰਪਨੀਆਂ ਦੇ ਵਿੱਚ ਟ੍ਰੇਨਿੰਗ ਦੇਵਾਂਗੇ। ਦੇਖੋ ਟ੍ਰੇਨਿੰਗ ਤਾਂ ਸਾਡੀ ਪਹਿਲਾਂ ਤਾਂ ਕੈਪਟਨ ਨੇ ਲੈ ਲਈ ਟ੍ਰੇਨਿੰਗ, ਉਦੋਂ ਪਹਿਲਾਂ ਬਾਦਲ ਕੇ ਲੈਂਦੇ ਰਹੇ ਟ੍ਰੇਨਿੰਗ ਸਾਡੀ, ਉਦੋਂ ਬਾਅਦ ਚੰਨੀ ਲੈ ਗਿਆ, ਘਰ ਘਰ ਚੱਲੀ ਗੱਲ, ਹੁਣ ਆ ਝਾੜੂ ਵਾਲੇ ਟ੍ਰੇਨਿੰਗ ਸਾਡੀ ਲੈ ਗਿਆ। ਉਹ ਭਾਈ ਸਾਨੂੰ ਤਾਂ ਟ੍ਰੇਨਿੰਗ ਦਿੰਦਿਆਂ ਨੂੰ ਘੱਟ ਤੋਂ ਘੱਟ ਨੌ ਨੌ ਦਸ ਸਾਲ ਹੋ ਗਏ ਆ। ਛੇ ਮਹੀਨੇ ਸਪੀਕਰ ਸਾਹਿਬ ਦੇ ਬਾਰ ਮੂਹਰੇ ਬਹਿ ਕੇ ਟ੍ਰੇਨਿੰਗ ਲਈ ਆ, ਤਿੰਨ ਮਹੀਨੇ ਈਟੀਓ ਸਾਹਿਬ ਦੇ ਬਾਰ ਮੂਹਰੇ ਬਹਿ ਕੇ ਟ੍ਰੇਨਿੰਗ ਲੈ ਲਈ ਆ, ਬਿਜਲੀ ਬੋਰਡ ਦੇ ਦਫ਼ਤਰ ਮੂਹਰੇ ਬੈਠ ਕੇ ਟ੍ਰੇਨਿੰਗਾਂ ਲੈਂਦੇ ਰਹੇ ਆ। ਅਸੀਂ ਤਾਂ ਟ੍ਰੇਨਿੰਗਾਂ ਲੈ ਲੈ ਕੇ ਹੀ ਆਏ ਆ, ਸਾਨੂੰ ਕੋਈ ਹਰਜ ਨਹੀਂਗਾ। ਦੇਖੋ ਜੁਆਇਨ ਕਰਾਉਣਾ ਸਾਹੀ ਸਾਡਾ ਮਨਸ਼ਾ ਹੀ ਨਹੀਂ ਯਾਰ ਇਸ ਕੰਪਨੀ ਦੇ ਵਿੱਚ ਜਾਣਾ। ਅਸੀਂ ਤਾਂ ਇਹ ਕਹਿੰਦੇ ਆ ਪੰਜਾਬ ਸਰਕਾਰ ਤੇਰੇ ਕੋਲੇ ਇੱਕ ਮੌਕਾ ਮਿਲਿਆ, ਅੱਜ ਇਹ ਕੰਪਨੀ ਦਾ ਵੱਡਾ ਕਰਪਸ਼ਨ ਤੇਰੇ ਕੋਲੇ ਫੜੀ ਗਈ ਆ, ਇਹ ਕੰਪਨੀਆਂ ਦੇ ਟੈਂਡਰ ਰੱਦ ਕਰ, ਉਹ ਸਾਨੂੰ ਵੀਹ ਪੱਚੀ ਹਜ਼ਾਰ ਦੀ ਨੌਕਰੀ ਤੇ ਸਿੱਧੇ ਰੱਖ ਲਾ ਕਿ ਤੂੰ ਧਾਰਾ ਹੀ ਆ ਪੰਜਾਬ ਸਰਕਾਰ ਨੇ। ਮੁੱਖ ਮੰਤਰੀ ਜਿਹੜਾ ਸਵੇਰੇ ਉੱਠਦਾ ਉੱਠਦਿਆਂ ਸਾਰ ਕਰਨ ਲੱਗ ਪੈਂਦਾ ਕਿ ਅਸੀਂ ਜਿਹੜਾ ਇਨਕਲਾਬ ਲਿਆਂਦਾ ਇਨਕਲਾਬ ਲਿਆਂਦਾ, ਉਹ ਤੇਰਾ ਇਨਕਲਾਬ ਤਾਂ ਆ ਫਿਰਦਾ ਜਿਹੜਾ ਸਿੱਧਾ ਪੈਸੇ ਰੱਖ ਕੇ ਪੰਦਰਾਂ ਵੀਹ ਹਜ਼ਾਰ ਰੁਪਈਆ ਲਈ ਜਾਂਦੇ, ਇਨਕਲਾਬ ਆ ਤੇਰਾ। ਇਹ ਮੁੱਖ ਮੰਤਰੀ ਪੰਜਾਬ ਦਾ ਗੱਲ ਇਹ ਚੀਜ਼ ਖਣੀ ਤਾਂ ਪਹੁੰਚਦੀ ਆ ਤੇ ਖਣੀ ਉਹ ਭਾਈ ਇਸ ਗੱਲ ਤੋਂ ਵੇਸ ਲਿਆ, ਕਿਉਂਕਿ ਇਹ ਕਿਤੇ ਨਾ ਕਿਤੇ ਫਿਰ ਜੇ ਇਹ ਪਹੁੰਚਦੀ ਆ ਤਾਂ ਫਿਰ ਵੇਖੋ ਜੀ ਕੰਪਨੀ ਸਰਕਾਰ ਤੇ ਮਹਿਕਮਾ ਜੋ ਸਪੀਕਰ ਸਾਹਿਬ ਕਹਿੰਦੇ ਹੁੰਦੇ ਸੀ ਸਾਰੇ ਜਾਣੇ ਰਲ ਕੇ ਜਿਹੜੇ ਇਹਨਾਂ ਦੇ ਚਮਚੇ ਖਾਈ ਜਾਂਦੇ ਆ, ਪਰ ਇਹ ਸਰਕਾਰ ਤੋਂ ਪਹਿਲਾਂ ਦੀਆਂ ਗੱਲਾਂ। ਹੁਣ ਇਹ ਨਹੀਂ ਪਤਾ ਲੱਗਦਾ ਵੀ ਚਮਚੇ ਕਿਹੜੇ ਆ ਤੇ ਕੜਛੀਆਂ ਕਿਹੜੀਆਂ, ਉਹ ਤਾਂ ਭਾਈ ਸਾਹਿਬ ਲੱਭਣੀਆਂ ਪੈਣਗੀਆਂ। ਚਲੋ ਅਸੀਂ ਅੱਜ ਇੱਥੇ ਆ ਗਏ ਆ, ਜਿਹੜੇ ਕੰਪਨੀ ਦੇ ਨੁਮਾਇੰਦੇ ਆ ਉਹ ਬਾਹਰ ਆ ਕੇ ਗੱਲਬਾਤ ਕਰਨਗੇ।
ਅੱਛਾ, ਤੁਹਾਡੇ ਕੋਲੇ ਕੀ ਇਸ ਚੀਜ਼ ਦੇ ਸਬੂਤ ਹੈਗੇ ਨੇ ਕਿ ਪੈਸੇ ਜਿਹੜੇ ਲੈ ਰਹੇ ਨੇ ਜਾਂ ਮੰਗੇ ਨੇ ਤੁਹਾਡੇ ਕਿਸੇ ਕੋਲੋਂ?
ਹਾਂਜੀ ਹਾਂਜੀ, ਜਿਹੜੇ ਇਹ ਪੈਸੇ ਮੰਨ ਲਓ ਮੰਗਣ, ਪੈਸੇ ਮੰਗਣ ਦੀ ਗੱਲ ਕਰਦੇ ਆ, ਪੈਸੇ ਮੰਗਣ ਤੋਂ ਬਾਅਦ ਇਹ ਜੁਆਇਨਿੰਗਾਂ ਲੈਟਰ ਦੇ ਦਿੰਦੇ ਆ।
ਠੀਕ ਹੈ।
ਘੱਟ ਤੋਂ ਘੱਟ ਅਸੀਂ ਬਿਜਲੀ ਬੋਰਡ ਨੂੰ ਦਸ ਤੋਂ ਪੰਦਰਾਂ ਵੀਹ ਜੁਆਇਨਿੰਗ ਲੈਟਰਾਂ ਵੀ ਦੇ ਆਏ, ਲਓ ਭਈਆ ਪੈਸੇ ਦੇ ਕੇ ਜੁਆਇਨਿੰਗ ਲੈਟਰਾਂ ਦੇ ਦਿੱਤੀਆਂ। ਫਿਰ ਅਸੀਂ ਉਹਨਾਂ ਨੂੰ ਘੱਟ ਤੋਂ ਘੱਟ ਦੋ ਸੌ ਬੰਦਾ ਲੈ ਕੇ ਦੇ ਆਏ ਵੀ ਆਹ ਬੰਦੇ ਭਾਈ ਪੈਸਿਆਂ ਦੀ ਮੰਗ ਕਰਦੇ ਸਾਡੇ ਤੋਂ।
ਠੀਕ ਹੈ,
ਉਹ ਜਿਹੜੇ ਪੈਸਿਆਂ ਦੀ ਮੰਗ ਕਰਦੇ ਆ, ਉਹ ਪੈਸਾ ਕੀ ਕਰਦੇ ਆ ਵੀ ਕਿਤੇ ਨਾ ਕਿਤੇ ਮੰਨ ਲਓ ਡਿਪਾਰਟਮੈਂਟ ਅਸੀਂ ਕਹਿ ਸਕਦੇ ਸਾਰਾ ਕੁਛ ਰਲਿਆ ਮਿਲਿਆ ਹੀ ਹੈ ਜੀ, ਠੀਕ ਹੈ। ਇਸੇ ਕਰਕੇ ਸਾਡੀ ਜਿਹੜੀ ਉਹ ਸੁਣਵਾਈ ਕਿਤੇ ਨਹੀਂ ਹੁੰਦੀਗੀ। ਸਾਡੀ ਮੰਗ ਵੀ ਇਹੀ ਹੈ ਵੀ ਭਾਈ ਜਿਹੜੇ ਸਾਡੇ ਜਥੇਬੰਦੀ ਨਾਲ ਮੈਂਬਰ ਜੁੜੇ ਆ, ਉਹਨਾਂ ਨੇ ਇੱਕ ਰੁਪਈਆ ਨਹੀਂ ਦੇਣਾ। ਜੇ ਕੰਪਨੀ ਕਿਸੇ ਤੋਂ ਪੈਸੇ ਲੈ ਰਹੀ ਆ, ਜੇ ਕੋਈ ਲੋਟੀ ਲਟਾ ਰਹੇ ਆ, ਲੋਕੀ ਦੇ ਰਹੇ ਆ ਪੈਸਾ, ਸਾਡਾ ਉਹ ਗੱਲਾਂ ਨਾਲ ਮਤਲਬ ਨਹੀਂਗਾ। ਜਿਹੜੀ ਸਾਡੇ ਜਥੇਬੰਦੀ ਦੇ ਮੈਂਬਰ ਉਹਨਾਂ ਨੇ ਇੱਕ ਰੁਪਈਆ ਨਹੀਂ ਦੇਣਾਗਾ ਰਿਸ਼ਵਤ ਦਾ। ਜੇ ਕੋਈ, ਕਿਉਂਕਿ ਭਾਈ ਸਾਡੇ ਕੋਲ ਇੰਨੀ ਪੂੰਜੀ ਹੈ ਨਹੀਂ ਵੀ ਅਸੀਂ ਪੰਦਰਾਂ ਵੀਹ ਹਜ਼ਾਰ ਰੁਪਈਆ ਇਕੱਠਾ ਕਰਕੇ ਘਰਾਂ ਦੇ ਵਿੱਚੋਂ ਅਸੀਂ ਲਿਆਈਏ। ਬਾਕੀ ਜਿਹੜੀ ਦੂਜੀ ਗੱਲ ਆ, ਸਾਡੇ ਮੀਟਰ ਰੀਡਰਾਂ 'ਤੇ ਐਲੀਗੇਸ਼ਨ ਲਾਇਆ ਜਾਂਦਾ ਕਿ ਭਾਈ ਇਹ ਪੈਸੇ ਇਕੱਠੇ ਕਰਦੇ ਆ। ਪਰ ਪੰਜਾਬ ਸਰਕਾਰੇ ਤੂੰ ਇਹ ਦੱਸ ਵੀ ਜੇ ਪੰਜ ਚਾਰ ਹਜ਼ਾਰ ਦੀ ਨੌਕਰੀ ਦੇਂਗੀ, ਪੰਜ ਚਾਰ ਹਜ਼ਾਰ ਦਾ ਤਾਂ ਮੇਰਾ ਮੋਟਰਸਾਈਕਲ ਤੇਲ ਖਾਂਦਾ। ਅਸੀਂ ਜੇ ਅਸੀਂ ਜੇ ਕਿਤੇ ਨਾ ਕਿਤੇ ਕੁਛ ਉੱਨੀ ਇੱਕੀ ਕਰਕੇ ਚਾਰ ਪੈਸੇ ਲਿਆਉਣੇ ਆ ਤਾਂ, ਪਰ ਭਗਵੰਤ ਮਾਨ ਇਹ ਦੱਸ, ਅਸੀਂ ਚਿੱਟਾ ਤਾਂ ਨਹੀਂ ਵੇਚਦੇ, ਅਸੀਂ ਨਸ਼ਾ ਤਾਂ ਨਹੀਂ ਵੇਚਦੇ। ਇਹ ਤੇਰੀਆਂ ਨਲਾਇਕੀਆਂ, ਤੁਹਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ, ਹੁਣ ਤਾਂ ਤੇਰੀ ਦੀਆਂ ਨਲਾਇਕੀਆਂ ਸਰਕਾਰ ਦੀਆਂ, ਜਿਹਨੂੰ ਤਿੰਨ ਸਾਲ ਹੋ ਗਏ ਕੰਮ ਕਰਦੀ ਨੂੰ।
ਅੱਛਾ, ਪੰਜ ਹਜ਼ਾਰ ਦੀ ਨੌਕਰੀ ਹੈ, ਇਹਦੇ ਲਈ ਵੀ ਰਿਸ਼ਵਤ ਦੇਣੀ ਪਿਆ ਕਰੂਗੀ ਹੁਣ?
ਲਓ ਜੀ, ਮੈਂ ਪੰਜ ਹਜ਼ਾਰ ਦੀ ਤੁਹਾਨੂੰ ਜ਼ਿਆਦਾ ਕਹਿਤੀ ਬਾਈ ਜੀ, ਜੇ ਮੈਂ ਤੇਰੀ ਮੇਰੀ ਜਿਹੜੀ ਐਂਟਰੀ ਆ ਖਾਤਿਆਂ ਦੀ ਬਿਜਲੀ ਮੰਤਰੀ ਈਟੀਓ ਦੇ ਸਾਹਿਬ ਦੇ ਮੇਜ਼ ਦੇ ਉੱਤੇ ਪਈ ਆ, ਜਿਹਦੇ ਵਿੱਚ ਮੇਰੀ ਜਿਹੜੀ ਤਨਖਾਹ ਆਉਂਦੀ ਰਹੀ ਆ ਪੈਂਤੀ ਸੌ, ਪਚਵੰਜਾ ਸੌ, ਬਵੰਜਾ ਸੌ, ਅਠਤਾਲੀ ਸੌ, ਸਾਡੇ ਕੋਲੇ ਪੰਦਰਾਂ ਸੌ ਤਨਖਾਹ ਵਾਲੇ ਵੀ ਬੰਦੇ ਹੈਗੇ ਆ। ਇੱਥੇ ਲੋਕਾਂ ਨੂੰ ਇੱਕ ਚੀਜ਼ ਲੱਗਦੀ ਯਾਰ ਸਾਡਾ ਮੁੰਡਾ ਨੌਕਰੀ ਤੇ ਲੱਗ ਜੂਗਾ ਪੈਸੇ ਦੇ ਕੇ, ਉਹ ਵੀਹ ਪੱਚੀ ਤੀਹ ਚਾਲੀ ਹਜ਼ਾਰ ਤੇ ਲੱਗ ਜੂਗਾ। ਨਾ ਭਾਈ, ਇਹ ਤਾਂ ਪੱਚੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਤੇ ਲੱਗੂਗਾ। ਇਹ ਹਕੀਕਤ ਆ ਜੀ।
ਮਤਲਬ ਜਿੰਨੇ ਕੁ ਦੇਣੇ ਉਹੀ ਪੂਰੇ ਹੋਣਗੇ ਸਾਲ ਦੇ ਵਿੱਚ।
ਲਿਖੋ ਜੀ, ਜੇ ਉਹ ਵੀ ਪੂਰੇ ਹੋ ਜਾਣ ਵੱਡੀ ਗੱਲ ਆ, ਕਿਉਂਕਿ ਪੁਰਾਣੀਆਂ ਕੰਪਨੀਆਂ ਵਾਲੇ ਸਾਡੇ ਵੇਖ ਲਓ, ਮੈਨੂੰ ਨੌਂ ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਇੱਕ ਸਾਲ ਦੀਆਂ ਤਾਂ ਕੰਪਨੀਆਂ ਵਾਲੇ ਮੇਰੀਆਂ ਤਨਖਾਹਾਂ ਪਈਆਂ ਬਕਾਇਆ। ਆ ਜਿਹੜੀ ਹੁਣ ਕੰਪਨੀ ਚੱਲ ਰਹੀ ਹੈ ਇਹਦੇ ਚਾਰਾਂ ਮਹੀਨਿਆਂ ਵਾਲੇ ਪਈਆਂ, ਇਹਦੀ ਜਿਹੜੀ ਪਹਿਲੀ ਲੰਘ ਗਈ ਉਹਦੇ ਪੰਜਾਂ ਮਹੀਨਿਆਂ ਦੀ ਆ, ਉਹਦੀ ਜਿਹੜੀ ਪੁਰਾਣੀ ਕੰਪਨੀ ਦੀ ਜੈਨ ਨਾਂ ਦੀ ਉਹਦੀ ਅੱਠਾਂ ਮਹੀਨਿਆਂ ਦੀ ਸੈਲਰੀ ਪਈ ਆ। ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਡਰਾਫਟ, ਕਰੋਨਾ ਮੌਕੇ ਅਸੀਂ ਕੰਮ ਕੀਤਾ, ਅਠਾਰਾਂ ਹਜ਼ਾਰ ਰੁਪਇਆ ਬਿਜਲੀ ਬੋਰਡ ਕੋਲ ਪਿਆ। ਹੁਣ ਤੁਸੀਂ ਦੱਸੋ ਵੀ ਇੱਥੇ ਕਾਹਦੀ ਇਮਾਨਦਾਰੀ?
ਅੱਛਾ, ਮਹਿਕਮਾ ਸਰਕਾਰੀ ਹੈ ਤੁਹਾਡਾ, ਫਿਰ ਇਹ ਕੰਪਨੀਆਂ ਕਿਉਂ ਲੈ ਕੇ ਆਉਂਦੀ ਹੈ ਸਰਕਾਰ? ਲਗਾਤਾਰ ਤੁਸੀਂ ਕਹਿ ਰਹੇ ਹੋ ਕਿ ਲੰਮਾ ਸਮਾਂ ਹੋ ਗਿਆ, ਬਹੁਤ ਸਰਕਾਰਾਂ ਲੱਗ ਗਈਆਂ, ਕੰਪਨੀਆਂ ਦਾ ਕੀ ਕੰਮ ਵਿੱਚ?
ਜਿਹੜੇ ਨਾ ਜੀ ਸਾਡੇ ਕੰਪਨੀ ਦੇ ਜਿਹੜੇ ਅਧਿਕਾਰੀ ਆ, ਉੱਚ ਅਧਿਕਾਰੀ ਆ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਵੱਲੋਂ ਮੋਟਾ ਪੈਸਾ ਜਾਂਦਾ, ਉਹ ਕੀ ਕਹਿ ਦਿੰਦੇ ਆ ਜੀ ਇਹ ਕੰਮ ਹੋ ਨਹੀਂ ਸਕਦਾ, ਸਰਕਾਰ ਨੂੰ ਕਹਿ ਦਿੰਦੇ ਆ ਇਹ ਆਊਟਸੋਰਸ ਹੈ, ਇਹਨਾਂ ਦਾ ਹੱਲ ਹੋ ਨਹੀਂ ਸਕਦਾ। ਹੱਲ ਇਹਨਾਂ ਦਾ ਨਹੀਂ ਹੋ ਸਕਦਾ, ਕਿਤੇ ਨਾ ਕਿਤੇ ਉਹਨਾਂ ਅਧਿਕਾਰੀਆਂ ਦਾ ਹੱਲ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਉਹਨਾਂ ਨੂੰ ਪੈਸਾ ਆਉਣਾ, ਸਾਰਾ ਕੁਝ ਆਉਣਾ, ਸਾਡੀਆਂ ਜੇਬਾਂ 'ਚ ਜਾਣਾ, ਭਾਈ ਉਹ ਜਾਣੋਂ ਹਟ ਜਾਂਦਾ। ਇਸੇ ਕਰਕੇ ਤਾਂ ਹੀ ਇਹ ਕੁਝ ਕਰ ਨਹੀਂ ਰਹੇਗੇ। ਹਾਂਜੀ,
ਪਰ ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਸਰਕਾਰ ਲਗਾਤਾਰ ਦਾਅਵੇ ਕਰਦੀ ਹੈ, ਵੱਡੇ ਵੱਡੇ ਬੋਰਡ ਲਾਉਂਦੀ ਹੈ, ਪ੍ਰੋਗਰਾਮ ਸਪੈਸ਼ਲ ਕਰਦੀ ਹੈ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਅਸੀਂ ਕਰਤਾ, ਲਗਾਤਾਰ ਕਰ ਰਹੇ ਹਾਂ, ਫਿਰ ਆਹ ਕੁਝ ਦਿਖਾਈ ਨਹੀਂ ਦਿੱਤਾ ਉਹਨਾਂ ਨੂੰ?
ਦੇਖੋ ਜੀ, ਭ੍ਰਿਸ਼ਟਾਚਾਰ ਮੁਕਤ ਵਾਲੀਆਂ ਗੱਲਾਂ ਤਾਂ ਉਹ ਭ੍ਰਿਸ਼ਟਾਚਾਰ ਹੁਣ ਮਹਿੰਗਾ ਹੋ ਗਿਆ ਅੱਗੇ ਨੂੰ ਬਾਈ ਜੀ, ਮੁਕਤ ਨਹੀਂ ਹੋਇਆਗਾ, ਭ੍ਰਿਸ਼ਟਾਚਾਰ ਮਹਿੰਗਾ ਹੋ ਗਿਆ। ਜਿਹੜਾ ਅਸੀਂ ਮੰਨ ਲਓ ਪੁਰਾਣੇ ਅੱਠਾਂ ਦਸਾਂ ਸਾਲਾਂ ਦੇ ਵਿੱਚ ਚੀਜ਼ ਨਹੀਂ ਵੇਖੀ, ਕੋਈ ਕੰਪਨੀ ਆਉਣ ਤੋਂ ਪਹਿਲਾਂ ਸ਼ਰੇਆਮ ਬਹਿ ਕੇ ਸਾਡੇ ਕੋਲੇ ਪੈਸੇ ਮੰਗੂਗੀ, ਉਹ ਕੰਪਨੀ ਅੱਜ ਪੈਸੇ ਮੰਗ ਰਹੀ ਹੈ। ਦੇਖੋ ਸਾਡੀ ਮੰਗ ਇਹੀ ਆ, ਇਹ ਕਹਿੰਦੇ ਤੁਸੀਂ ਸਾਡੇ ਤੇ ਐਲੀਗੇਸ਼ਨ ਲਾਉਣੇ ਆ। ਦੇਖੋ ਹੁਣ ਕੰਪਨੀ ਦੇ ਦਫ਼ਤਰ ਦੇ ਅੰਦਰ ਚਲੋ ਕੋਈ ਵੀ ਜੇ ਅਧਿਕਾਰੀ ਹੈਗਾ ਕੰਪਨੀ ਦਾ, ਤੇ ਬਾਹਰ ਆ ਕੇ ਉਹਨੇ ਇੰਨਾ ਬਿਆਨ ਹੀ ਦੇਣਾ, ਭਾਈ ਮੈਂ ਤਾਂ ਨਾ ਪੰਦਰਾਂ ਹਜ਼ਾਰ ਦੀ ਮੰਗ ਕਰਦਾ, ਨਾ ਮੈਂ ਕਿਸੇ ਦੇ ਕੋਲੋਂ ਲਊਂਗਾ, ਮੈਂ ਤਾਂ ਬਿਨਾਂ ਪੈਸਿਆਂ ਤੋਂ ਜਿਹੜੇ ਮੀਟਰ ਨੇ ਉਹਨਾਂ ਦੀ ਜੁਆਇਨਿੰਗ ਕਰਾਉਣਾ। ਗੱਲ ਤਾਂ ਇਮਾਨਦਾਰੀ ਦੀ ਆ ਨਾ, ਆਪਾਂ ਉਹ ਬੰਦੇ ਤੋਂ ਇਮਾਨਦਾਰੀ ਦੇ ਸ਼ਬਦ ਹੀ ਕਢਾਉਣੇ ਆ ਕਿ ਭਾਈ ਬਾਹਰ ਆ ਜਾ, ਆ ਕੇ ਇਮਾਨਦਾਰੀ ਦੀਆਂ ਗੱਲਾਂ ਕਰਦੇ ਚਾਰ। ਜੇ ਤੂੰ ਚਾਰ ਗੱਲਾਂ ਇਮਾਨਦਾਰੀ ਦੀਆਂ ਕਰ ਦੇਂਗਾ, ਸਾਡਾ ਜਿਹੜਾ ਵੀਹ ਪੱਚੀ ਹਜ਼ਾਰ ਰੁਪਈਆ ਬਚ ਜਾਊਗਾ ਤੇ ਹੋ ਸਕਦਾ ਵੀ ਕਿਤੇ ਨਾ ਕਿਤੇ ਲੋਕਾਂ ਦਾ ਤਾਂ ਫਾਇਦਾ ਹੋਈ ਹੋਊਗਾ, ਮਹਿਕਮੇ ਦਾ ਫਾਇਦਾ ਵੀ ਹੋ ਜੇ। ਕਿਤੇ ਮਹਿਕਮਾ ਵੀ ਸੋਚ ਲਵੇ ਕਿ ਆਪਾਂ ਯਾਰ ਇਹਨਾਂ ਕੰਪਨੀਆਂ ਨੂੰ ਹੁਣ ਬਾਹਰ ਕਰ ਦਈਏ, ਆਪਾਂ ਲੋਕਾਂ ਨੂੰ ਸਹੀ ਤਰੀਕੇ ਦੇ ਨਾਲ।
ਤੁਹਾਡੇ ਤੁਹਾਡੇ ਵਿੱਚੋਂ ਕਿੰਨੇ ਬੰਦਿਆਂ ਨੇ ਪੈਸੇ ਦੇ ਦਿੱਤੇ ਇਹਨਾਂ ਨੂੰ ਹੁਣ ਤੱਕ?
ਸਾਡੇ ਵਿੱਚੋਂ ਵੇਖੋ ਜੀ ਇਹ ਕੀ ਕਰਦੇ ਆ ਯੂਨੀਅਨ ਦੇ ਨਾਲ ਜੁੜੇ ਜੁੜੇ। ਦੇਖੋ ਅਸੀਂ ਨਹੀਂ ਆਉਣਾ ਸੀਗਾ ਇੱਥੇ, ਸਾਡਾ ਮੇਨ ਮਕਸਦ ਇੱਥੇ ਆਉਣ ਦਾ ਕਿਸੇ ਦੀ ਚਲੋ ਇਹਨਾਂ ਨੇ ਪ੍ਰਾਪਰਟੀ ਲਈ ਆ, ਪ੍ਰਾਈਵੇਟ ਪ੍ਰਾਪਰਟੀ ਲਈ ਆ, ਕੋਈ ਕਿਰਾਏ ਤੇ ਰੈਂਟ ਤੇ ਲਈ ਆ ਜਗ੍ਹਾ, ਕਿਸੇ ਦੇ ਰੈਂਟ ਤੇ ਆਉਣ ਦਾ ਸਾਡਾ ਕੋਈ ਤੁਕ ਨਹੀਂ ਬਣਦੀ। ਪਰ ਕੱਲ ਇਹਨਾਂ ਨੇ ਕੀ ਕੀਤਾ, ਸਾਡੀ ਜਥੇਬੰਦੀ ਦੇ ਬਾਘਾ ਪੁਰਾਣਾ ਡਿਵੀਜ਼ਨ ਤੋਂ ਸਾਡੇ ਸਾਥੀ ਬੁਲਾ ਲਏ ਇੱਥੇ, ਉਹਨਾਂ ਨੂੰ ਬਹਿ ਕੇ ਉਹਨਾਂ ਨੂੰ ਬਹਿ ਕੇ ਆਪਦੇ ਮੋਬਾਈਲ ਨੰਬਰ ਵੀ ਦੇ ਤੇ ਨਾਲ ਦੀ ਨਾਲ, ਪਰ ਇਹਨਾਂ ਨੂੰ ਇਹ ਨਹੀਂ ਪਤਾ ਉਹ ਸਾਡੇ ਸਾਥੀ ਆ। ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਪੈਸੇ ਦੇ ਜਾਓ ਤੇ ਜੁਆਇਨ ਹੋ ਜਾਓ, ਪੈਸੇ ਦੇ ਦਿਓ ਤੇ ਜੁਆਇਨ ਹੋ ਜਾਓ। ਪਰ ਇਹ ਨਹੀਂ ਪਤਾ ਇਹਨਾਂ ਭੋਲਿਆਂ ਨੂੰ ਭਾਈ ਉਹ ਤਾਂ ਸਾਡੇ ਯੂਨੀਅਨ ਦੇ ਨਾਲ ਜੁੜੇ ਹੋਏ ਆ। ਇਹ ਚਾਹੁੰਦੇ ਕੀ ਆ, ਇਹਨਾਂ ਦੇ ਨਾਲ ਦੇ ਕੁਝ ਕੁ ਬੰਦੇ ਆਪਾਂ ਤੋੜ ਕੇ ਵਿੱਚ ਪੈਸੇ ਲੈ ਕੇ ਅੰਦਰ ਕਰ ਲਈਏ ਤੇ ਆਪਾਂ ਜਿਹੜਾ ਪੰਦਰਾਂ ਵੀਹ ਹਜ਼ਾਰ ਵਾਲਾ ਕੰਮ ਉਹਨੂੰ ਸਮਾਪਤੀ ਕਰ ਦਈਏ। ਕਿਉਂਕਿ ਵੇਖੋ ਭਰਾ ਜੀ, ਜੇ ਸਾਡਾ ਇੱਥੇ ਹੱਲ ਨਹੀਂ ਹੁੰਦਾਗਾ ਜਾਂ ਗੱਲਬਾਤ, ਵੈਸੇ ਸਾਡਾ ਇੱਥੇ ਹੱਲ ਹੋਣਾ ਨਹੀਂਗਾ। ਸਾਡਾ ਮੰਤਵ ਇਹ ਆ ਵੀ ਇੱਥੋਂ ਅਸੀਂ ਜਦੋਂ ਗੱਲਬਾਤ ਕਰਕੇ ਸਹੀ ਜੇ ਕੰਪਨੀ ਦਾ ਕੋਈ ਬਾਹਰ ਅਧਿਕਾਰੀ ਨਿਕਲਦਾ ਤਾਂ ਵਧੀਆ ਗੱਲ ਹੈ, ਨਹੀਂ ਤਾਂ ਭਰਾ ਜੀ ਜਿਹੋ ਜਿਹਾ ਸਾਡਾ ਕੋਈ ਰਸਤਾ ਹੋਊਗਾ, ਜੇ ਸਾਨੂੰ ਉਹ ਰੋਡ ਬੰਦ ਕਰਨਾ ਪਊਗਾ ਅਸੀਂ ਉਹ ਕਰ ਦਾਂਗੇ। ਕਿਉਂਕਿ ਅਸੀਂ ਤਾਂ ਮਰੇ ਆ, ਅਸੀਂ ਮਰੇ ਆ, ਅਸੀਂ ਉਹ ਰੋਡ ਤੇ ਜਾ ਕੇ ਬਹਿ ਜਾਂਗੇ, ਉੱਥੇ ਨਾ ਹੱਲ ਹੋਇਆ ਤਾਂ ਫਿਰ ਭਾਈ ਹੋਰ ਕੋਈ ਰਸਤਾ ਵੇਖ ਲਾਂਗੇ। ਇਸ ਲਈ ਤਿਆਰ ਰਹਿਣ ਸਾਰੇ ਸਾਥੀ। ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੁਹਾਡੇ ਰਾਹੀਂ ਕਿ ਭਾਈ ਪ੍ਰਸ਼ਾਸਨ ਵੀ ਤਿਆਰ ਰਵੇ ਇਸ ਕੰਮ ਲਈ, ਠੀਕ ਹੈ। ਕਿਉਂਕਿ ਜੇ ਇੱਥੇ ਕਿਸੇ ਨਾ ਕਿਸੇ ਬੰਦੇ ਦਾ ਨੁਕਸਾਨ ਹੋ ਗਿਆ, ਮੈਂ ਪਹਿਲਾਂ ਹੀ ਕਿਹਾ ਸੀਗਾ ਉਹਦਾ ਜ਼ਿੰਮੇਵਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੀ ਹੋਊਗਾ ਤੇ ਜਿਹੜੀ ਪੰਜਾਬ ਸਰਕਾਰ ਹੀ ਹੋਊਗੀ। ਕਿਉਂਕਿ ਵੇਖੋ ਐਡੀ ਵੱਡੀ ਲੁੱਟ ਹੈ, ਇਹਨੂੰ ਵੇਖਣ ਵਾਲਾ ਕੋਈ ਵੀ ਹੈ ਨਹੀਂ।
ਕਿੰਨਾ ਕੁ ਵੱਡਾ ਘਪਲਾ ਤੁਹਾਨੂੰ ਲੱਗਦਾ ਇਹ ਹੈਗਾ ਜਿਹੜਾ?
ਕਿੰਨਾ ਵੱਡਾ ਘਪਲਾ ਜੀ, ਹੁਣ ਵੇਖ ਲਓ ਦੋ ਹਜ਼ਾਰ ਤੋਂ ਪੱਚੀ ਸੌ ਮੀਟਰ ਰੀਡਰ ਹੈ ਤੇ ਜੇ ਪੰਦਰਾਂ ਹਜ਼ਾਰ ਦੀ ਐਵਰੇਜ ਆਪਾਂ ਲਾ ਲਈਏ, ਜੇ ਮੰਨ ਲਓ ਪੰਦਰਾਂ ਹਜ਼ਾਰ ਦੀ ਆਪਾਂ ਐਵਰੇਜ ਹੀ ਲਾ ਲਈਏ, ਠੀਕ ਹੈ, ਕਿੰਨਾ ਪੈਸਾ ਬਣ ਗਿਆ? ਘੱਟ ਤੋਂ ਘੱਟ ਤਿੰਨ ਚਾਰ ਕਰੋੜ ਰੁਪਈਆ ਬਣ ਜਾਣਾ। ਤੇ ਨਾਲ ਦੀ ਨਾਲ ਜਿਹੜੇ ਨਵੀਂ ਭਰਤੀ ਕਰਦੇ ਆ, ਇਹ ਇੱਕ ਨਵੇਂ ਮੁੰਡੇ ਵੀ ਇਹਨਾਂ ਨੇ ਚੱਕੇ ਆ, ਭਾਈ ਤੁਸੀਂ ਆਓ ਬੜਾ ਵਧੀਆ ਰੁਜ਼ਗਾਰ ਹੈ, ਪਤਾ ਨਹੀਂ ਉਹਨਾਂ ਤੋਂ ਵੀਹ ਲੈਂਦੇ ਆ, ਤੀਹ ਲੈਂਦੇ, ਚਾਲੀ ਲੈਂਦੇ, ਪੰਜਾਹ ਲੈਂਦੇ ਆ। ਇਹ ਇਹ ਬਹੁਤ ਵੱਡਾ ਘਪਲਾ ਜੀ। ਪਰ ਅਸੀਂ ਇਹ ਕਹਿੰਦੇ ਆ ਯਾਰ ਸਰਕਾਰ ਵੀ ਕਰਾਉਣ ਨੂੰ ਤਿਆਰ ਆ, ਮਹਿਕਮਾ ਵੀ ਕਰਾਉਣ ਨੂੰ ਤਿਆਰ ਆ, ਪਰ ਅਸੀਂ ਇਹ ਕਵਾਂਗੇ ਜਿਹੜੇ ਸਾਡੇ ਬੰਦਿਆਂ ਨੂੰ ਨੌ ਦਸ ਸਾਲ ਕੰਮ ਕਰਦੇ ਹੋਗੇ ਨਾ, ਅਸੀਂ ਭਰਾਵਾ ਖੋਟਾ ਸਿੱਕਾ ਕਿਸੇ ਨੂੰ ਨਹੀਂ ਦੇਣਾ। ਸਾਡੀ ਲੜਾਈ ਆ ਯਾਰ ਪੰਜਾਬ ਸਰਕਾਰ ਦੇ ਨਾਲ ਕਿ ਭਾਈ ਸਾਨੂੰ ਪੱਕਾ ਕਰੋ, ਸਾਨੂੰ ਰੁਜ਼ਗਾਰ ਜਿਹੜਾ ਹੈਗਾ ਰੁਜ਼ਗਾਰ ਦੇ ਦਿਓ, ਮਿਹਨਤ ਤੇ ਇਮਾਨਦਾਰੀ ਦੀ ਅਸੀਂ ਰੋਟੀ ਖਾ ਲਈਏ।
ਆਮ ਤੌਰ ਤੇ ਹੁੰਦਾ ਪੱਕੇ ਰੁਜ਼ਗਾਰ ਲਈ ਰਿਸ਼ਵਤ ਲਈ ਜਾਂਦੀ ਹੈ, ਪਰ ਇੱਥੇ ਤਾਂ ਕੱਚੇ ਲਈ ਵੀ ਰਿਸ਼ਵਤ ਲੈ ਰਹੇ ਨੇ।
ਦੇਖੋ ਫਿਰ ਇਹ ਬਦਲਾਅ ਜੀ, ਇਹ ਉਹ ਬਦਲਾਅ ਜਿਹੜਾ ਕਹਿੰਦੇ ਸੀ ਸੱਤਰ ਸਾਲਾਂ 'ਚ ਨਹੀਂ ਹੋਇਆ, ਜਿਹੜਾ ਕੋਈ ਸੱਤਰ ਸਾਲਾਂ 'ਚ ਨਹੀਂ ਆਇਆ ਹੁਣ ਹੀ ਹੋਣਾ ਸੀਗਾ, ਉਹ ਹੋਣ ਲੱਗ ਪਿਆ। ਇਹੀ ਤਾਂ ਬਦਲਾਅ, ਇਹ ਬਦਲਾਅ ਨਹੀਂ ਕਹਿ ਸਕਦੇ ਅਸੀਂ। ਇਹ ਜਿਹੜੇ ਸਾਡੇ ਮੀਟਰ ਰੀਡਰ ਆ, ਆਊਟਸੋਰਸ ਮੀਟਰ ਰੀਡਰ ਆ ਜਾਂ ਕੋਈ ਵੀ ਕੱਚੇ ਅਧਿਕਾਰੀ ਆ, ਇਹ ਉਹਨਾਂ ਤੋਂ ਇੱਕ ਸਰਕਾਰ ਨੇ ਬਦਲਾ ਲੈ ਲਿਆ ਵੀ ਤੁਸੀਂ ਯਾਰ ਬੜਾ ਬੜੀ ਵਧੀਆ ਕੰਮ ਕੀਤਾ, ਲੋਕਾਂ ਨੂੰ ਨਾਲੇ ਬਿੱਲ ਫੜਾਉਂਦੇ ਸੀ, ਨਾਲੇ ਕਹਿੰਦੇ ਸੀਗੇ ਐਤਕੀ ਆਪਾਂ ਬਦਲਾਅ ਲਿਆਉਣਾ ਬਾਪੂ, ਆਪਾਂ ਐਤਕੀ ਇਮਾਨਦਾਰੀ ਦੀ ਜਿਹੜੀ ਨੌਕਰੀ ਲਵਾਂਗੇ ਤੇ ਇਮਾਨਦਾਰੀ ਦਾ ਹੀ ਕੰਮ ਕਰਨਾ, ਵਧੀਆ ਵੋਟਾਂ ਪਾਓ ਸਰਕਾਰ ਨੂੰ। ਅਸੀਂ ਜਿਤਾਉਣ ਵਾਲੇ ਯਾਰ ਪੰਜਾਬ ਸਰਕਾਰ ਦੇ ਵਿੱਚ ਅਸੀਂ ਜਿਤਾਉਣ ਵਾਲੇ ਪੰਜਾਬ ਸਰਕਾਰ ਨੂੰ ਮੀਟਰ ਰੀਡਰ ਆ, ਜਿਨ੍ਹਾਂ ਕੋਲੇ ਅਠਾਰਾਂ ਅਠਾਰਾਂ ਵੀਹ ਵੀਹ ਪਿੰਡ ਆ, ਜਾ ਕੇ ਬਿੱਲ ਫੜਾਉਂਦੇ ਸੀ, ਨਾਲੇ ਕਹਿੰਦੇ ਸੀ ਆਪਾਂ ਬਦਲਾਅ ਲੈ ਕੇ ਆਈਏ। ਪਰ ਵੇਖੋ ਇਹੋ ਜਿਹਾ ਬਦਲਾਅ ਆ ਗਿਆ, ਸਾਡਾ ਬਦਲਾ ਲੈ ਲਿਆ ਭਾਈ। ਸਾਡਾ ਜੀ ਕਰਦਾ ਘਰ ਪਰਿਵਾਰ ਬੱਚੇ ਛੱਡ ਕੇ ਤੇ ਸੜਕਾਂ ਤੇ ਰੋਲਣ ਨੂੰ। ਸਾਡਾ ਵੀ ਸਾਰਾ ਕੁਝ ਹੈਗਾ, ਅਸੀਂ ਵੀ ਘਰੇ ਆਰਾਮ ਨਾਲ ਟਿਕ ਕੇ ਬਹਿ ਸਕਦੇ ਹਾਂ, ਪਰ ਭਾਈ ਅਸੀਂ ਕਿਸੇ ਨੂੰ ਪੰਦਰਾਂ ਵੀਹ ਹਜ਼ਾਰ ਰੁਪਈਆ ਨਹੀਂ ਦੇ ਸਕਦੇ, ਅਸੀਂ ਕਿਸੇ ਨੂੰ ਦੇ ਨਹੀਂ ਸਕਦੇ। ਜਿਹੜਾ ਲੈਂਦਾ ਭਾਵਾਂ ਦੀ ਸਾਰਾ ਬਠਿੰਡਾ ਇਕੱਠਾ ਕਰ ਲੈਣ, ਲੈ ਲੈਣ, ਪਰ ਅਸੀਂ ਨਹੀਂ ਦਿੰਦੇ ਕਿਸੇ ਨੂੰ ਵੀ ਰੁਪਈਆ। ਸਾਡੇ ਜਥੇਬੰਦੀ ਨਾਲ ਜੁੜੇ ਮੈਂਬਰ ਆ, ਕਿਸੇ ਤੋਂ ਇੱਕ ਰੁਪਈਏ ਦੀ ਇਹ ਮੰਗ ਕਰਨਗੇ, ਅਸੀਂ ਇੱਥੇ ਆਏ ਹਾਂ, ਅਸੀਂ ਲੁਧਿਆਣੇ ਵੀ ਜਾਵਾਂਗੇ, ਅਸੀਂ ਇਹਨਾਂ ਦੇ ਮੁਹਾਲੀ ਦਫ਼ਤਰ ਵੀ ਜਾਵਾਂਗੇ, ਅਸੀਂ ਸਾਰੇ ਕਿਤੇ ਜਾਵਾਂਗੇ। ਇੱਥੇ ਤਾਂ ਚੱਲ ਇਹਨਾਂ ਨੇ ਵਧੀਆ ਕੀਤਾ, ਇਹਨਾਂ ਨੇ ਤਾਂ ਕੰਮ ਕੰਮ ਹੀ ਜਿਹੜਾ ਪ੍ਰਾਈਵੇਟ ਕਰ ਲਿਆ। ਇਹ ਤਾਂ ਕੋਈ ਵਿਚਾਰੇ ਗਰੀਬ ਮਾਤੜ ਦੇ ਕੋਲੋਂ ਪਤਾ ਨਹੀਂ ਕੀ ਕਹਿ ਕੇ ਵੀ ਭਾਈ ਸਰਕਾਰੀ ਨੌਕਰੀਆਂ ਦੇਣੀਆਂ, ਪਤਾ ਨਹੀਂ ਉਹਨੂੰ ਕਿਹੜੇ ਵਿਚਾਰੇ ਨੂੰ ਝਾਂਸੇ 'ਚ ਲੈ ਕੇ ਉਹਦੇ ਤੋਂ ਇੱਕ ਕਿਰਾਏ ਤੇ ਰੈਂਟ ਤੇ ਇੱਕ ਦੋ ਕਮਰੇ ਲੈ ਲਏ ਆ, ਅੰਦਰ ਬੈਠੇ ਉਹ ਕੰਮ ਚਲਾਈ ਜਾਂਦੇ ਆ। ਦੱਸੋ ਇਹ ਕਿੱਧਰ ਨੂੰ ਗੱਲਾਂ ਗਈਆਂ? ਇਹ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਆ, ਪੰਜਾਬ ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਆ। ਜੇ ਚਾਹੁੰਦੇ ਆ ਵੀ ਦੁਬਾਰਾ ਜਿਹੜਾ ਬਦਲਾਅ ਆਵੇ, ਨਹੀਂ ਤਾਂ ਇਦੋਂ ਬਾਅਦ ਜਿਹੜਾ ਬਦਲਾਅ ਲੋਕਾਂ ਨੇ ਲੈਣਾ। ਫਿਰ ਬਾਅਦ ਵਿੱਚ ਮੰਤਰੀ ਸਾਹਿਬ ਕਹਿੰਦੇ ਹੁੰਦੇ ਆ, ਮੁੱਖ ਮੰਤਰੀ ਸਾਹਿਬ ਵੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਇਹ ਫਿਰ ਡਲੇ ਜਿਹੜੇ ਆ ਚਲਾਉਣ ਵਾਲੇ ਆ, ਮੀਟਰ ਰੀਡਰ ਜਿਹੜੇ ਸਾਥੀ ਜਿਨ੍ਹਾਂ ਤੋਂ ਵੀਹ ਪੱਚੀ ਤੀਹ ਹਜ਼ਾਰ ਲੈ ਲਿਆ, ਫਿਰ ਇਹੀ ਚਲਾਉਣਗੇ। ਇਹ ਭਮੱਕੜ ਆ ਜਿਹੜੇ ਕਹਿੰਦੇ ਆ ਨਾ ਤੁਰੇ ਜਾਣੇ ਰੈਲੀ ਦੇ ਵਿੱਚ, ਜਦੋਂ ਅਸੀਂ ਜਾਂਦੇ ਆ ਕਿਤੇ ਸੜਕ ਤੋਂ ਨਿਕਲੇ ਆਉਂਦੇ ਆ, ਕਿਤੇ ਪੰਪਾਂ ਤੋਂ ਨਿਕਲੇ ਆਉਂਦੇ ਆ, ਉਹ ਸਾਡੇ ਭਮੱਕੜ ਆ, ਉਹ ਭਮੱਕੜਾਂ ਦੇ ਤੂੰ ਖੰਭ ਕੁਤਰੀ ਜਾਂਦਾ, ਕਿੱਧਰ ਨੂੰ ਗੱਲ ਗਈ? ਸਾਡੀ ਪੰਜਾਬ ਸਰਕਾਰ ਨੂੰ ਇੱਕੋ ਹੀ ਬੇਨਤੀ ਆ ਕਿ ਭਾਈ ਇਹ ਚੀਜ਼ਾਂ ਨੂੰ ਆਪਾਂ ਨੱਥ ਪਾ ਲਈਏ, ਇਹਨਾਂ ਚੀਜ਼ਾਂ ਨੂੰ ਆਪਾਂ ਰੋਕ ਲਈਏ। ਜਿਹੜੀ ਕੰਪਨੀ ਕਹਿ ਰਹੀ ਹੈ ਕਿ ਵੇਖੋ ਜੀ ਸਾਡੇ ਤੇ ਨਜਾਇਜ਼ ਇਲਜ਼ਾਮ ਲਗਾਏ ਜਾ ਰਹੇ ਨੇ, ਜੇ ਭਾਈ ਨਜਾਇਜ਼ ਇਲਜ਼ਾਮ ਲਗਾਏ ਜਾ ਰਹੇ ਆ ਤਾਂ ਫਿਰ ਤੂੰ ਕੀ ਕਰ, ਸਾਡੇ ਬਿਜਲੀ ਬੋਰਡ ਦੇ ਦਫ਼ਤਰ ਆ ਕੇ ਭਰਤੀ ਕਰ ਮੀਟਰ ਰੀਡਰਾਂ ਦੀ। ਤੇਰੀ ਕੰਪਨੀ ਦਾ ਦਫ਼ਤਰ ਆ ਉੱਥੇ, ਪੁਰਾਣੀ ਕੰਪਨੀ ਦਾ, ਤੂੰ ਉੱਥੇ ਬਹਿ ਕੇ ਭਰਤੀ ਕਰ ਲਾ। ਤੂੰ ਜਨਤਕ ਤੌਰ ਤੇ ਸਾਡੀਆਂ ਲਿਸਟਾਂ ਐਕਸਨੈਸੀਆਂ ਤੋਂ ਕੋਲੇ ਲੈ ਕੇ ਭਰਤੀ ਕਰ ਲਾ। ਕੀ ਤੈਨੂੰ ਇਹੋ ਜਿਹੀ ਮਜਬੂਰੀ ਬਣ ਗਈ ਵੀ ਪ੍ਰਾਈਵੇਟ ਕਿਸੇ ਦਾ ਕਮਰਾ ਲੈ ਕੇ ਉੱਥੇ ਆ ਕੇ ਭਰਤੀ ਕਰਨੀ ਹੈ? ਉਹੋ ਜਿਹੇ ਸਾਡੇ ਮੂਰਖ ਲੋਕੀ ਆ ਜਿਹੜੇ ਇੱਕ ਮੰਨ ਲਓ ਚਲੋ ਯਾਰ ਟੂਰ ਐਂਡ ਟਰੈਵਲ ਵਾਲੇ ਦਾ ਹੈਗਾ ਜੁਗਾੜ, ਉੱਥੇ ਆ ਕੇ ਉਹ ਬਹਿ ਕੇ ਉਹ ਪੈਸੇ ਮੰਗੀ ਜਾਂਦਾ ਤੇ ਉਹ ਦੇਈ ਜਾਂਦੇ, ਕਿੱਧਰ ਨੂੰ ਗੱਲ ਤੁਰੀ ਜਾਂਦੀ ਹੈ? ਉਹ ਲੋਕੀ ਵੀ ਸਾਡੇ ਮੂਰਖਾਂ ਦੀ ਭੇਡਾਂ ਨਹੀਂ ਜਿਹੜੇ ਕਹਿੰਦੇ ਹੁੰਦੇ, ਵੈ ਭੇਡਾਂ ਦਾ ਜਦੋਂ ਨਾਂ ਲੈਂਦੇ ਉਦੋਂ ਪਾਰਟੀ ਹੋਰ ਦਾ ਚੇਤਾ ਆ ਜਾਂਦਾ, ਪਰ ਜਿਹੜੀਆਂ ਭੇਡਾਂ ਸਾਂਭਦੇ ਵੀ ਇੱਕ ਦਿਨ ਚਲਾ ਗਿਆ, ਦੂਜਾ ਚਲਾ ਗਿਆ, ਤੀਜਾ ਚਲਾ ਗਿਆ, ਚੌਥਾ ਚਲਾ ਗਿਆ, ਕਿੱਧਰ ਨੂੰ ਗੱਲ ਤੁਰੀ ਜਾਂਦੀ ਹੈ ਜੀ? ਆਪਾਂ ਇਸੇ ਚੀਜ਼ ਨੂੰ ਰੋਕਣਾ ਬਾਈ ਜੀ। ਜੇ ਤਾਂ ਇੱਥੇ ਰੁਕ ਜੂਗਾ ਵਧੀਆ ਗੱਲ ਆ, ਨਹੀਂ ਤਾਂ ਇੱਥੋਂ ਅਸੀਂ ਗੱਲਬਾਤ ਕਰਕੇ ਤੁਹਾਡੇ ਨਾਲ ਪੱਤਰਕਾਰਾਂ ਨਾਲ, ਕਿਉਂਕਿ ਸਾਡੇ ਸਾਥੀ ਇੱਥੇ ਇਕੱਠੇ ਹੋਏ ਸੀਗੇ, ਸਾਡਾ ਇੱਥੇ ਆਉਣ ਦੀ ਮਨਸ਼ਾ ਨਹੀਂ ਸੀਗੀ, ਸਾਡਾ ਮੇਨ ਰੋਡ ਤੇ ਬੈਠਣ ਦੀ ਮਨਸ਼ਾ ਸੀਗੀ, ਪਰ ਜਦੋਂ ਸਾਡੇ ਸਾਥੀ ਇੱਥੇ ਇਕੱਠੇ ਹੋਏ ਆ ਫਿਰ ਅਸੀਂ ਇੱਥੇ ਆਏ ਆ, ਇੱਥੇ ਅਸੀਂ ਗੱਲਬਾਤ ਕਰਾਂਗੇ। ਜੇ ਤਾਂ ਪੁਲਿਸ ਪ੍ਰਸ਼ਾਸਨ ਨੇ ਜਾਂ ਜਿਹੜੇ ਸਾਡੇ ਅਧਿਕਾਰੀ ਆ, ਜੇ ਕਿਸੇ ਨੇ ਕਾਰਵਾਈ ਕੀਤੀ ਤਾਂ ਬਹੁਤ ਵਧੀਆ ਗੱਲ ਆ, ਨਹੀਂ ਅਸੀਂ ਇੱਥੇ ਉੱਠ ਕੇ ਫਿਰ ਸੜਕ ਦੇ ਉੱਤੇ ਜਦੋਂ ਵਜਾ ਕੇ ਬਹਿ ਗਏ ਫਿਰ ਤਾਂ ਵੇਖੋ ਡੀਸੀ ਪੁਲਿਸ ਪ੍ਰਸ਼ਾਸਨ ਸਾਰੇ ਨੇ ਆ ਹੀ ਜਾਣਾ, ਠੀਕ ਆ। ਇਹ ਚਾਹੇ ਡੰਡੇ ਚੱਕ ਕੇ ਮਾਰ ਕੇ ਭਜਾ ਦੇਣ ਸਾਨੂੰ, ਚਾਹੇ ਸਾਡੇ ਸਿਰ ਪਾੜ ਕੇ ਤੋਰ ਦੇਣ, ਇਹ ਇਹਨਾਂ ਦੀ ਖੁਸ਼ੀ ਆ। ਅਸੀਂ ਜਿਹੜਾ ਆਪਦਾ ਕੰਮ ਕਰਨਾ ਕਰਾਂਗੇ, ਇਹਨਾਂ ਨੇ ਜਿਹੜਾ ਕੰਮ ਕਰਨਾ ਉਹ ਆਪਦਾ ਕਰਨਾ। ਹਾਂਜੀ, ਧੰਨਵਾਦ ਬਾਈ ਜੀ। ਠੀਕ ਹੈ ਜੀ। ਗੱਲ ਆ ਜਿਹੜੇ ਕੰਪਨੀ ਦੇ ਅਧਿਕਾਰੀ, ਕੰਪਨੀ ਦੇ ਅਧਿਕਾਰੀ ਹੋਏ, ਇੱਕ ਮਿੰਟ ਜੀ,
ਹੈਲੋ।
ਕੰਪਨੀ ਦੇ ਅਧਿਕਾਰੀ ਨਹੀਂ, ਟੀਡੀਐਸ ਕੰਪਨੀ ਦੇ ਅਧਿਕਾਰੀ ਜੀ। ਹਾਂਜੀ, ਇੱਕ ਮਿੰਟ ਵੀਰੇ, ਮਾੜਾ ਜਿਹਾ ਪਿੱਛੇ ਹੋ ਜਾਓ, ਮਾੜਾ ਜਿਹਾ ਪਿੱਛੇ ਖੜੋ। ਦੇਖੋ ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਓ ਬਾਈ, ਮਾੜਾ ਜਿਹਾ ਪਿੱਛੇ ਨੂੰ ਹੋਵੋ ਭਰਾ ਜੀ। ਜਗਸੀਰ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਖੜ ਜਾਓ ਭਰਾ ਜੀ। ਜਗਸੀਰ ਆਪਣੇ ਕੋਲ ਰੁਕੋ ਬਾਈ, ਆਪਣੇ ਬਿੱਲੇ ਇੱਕ ਮਿੰਟ ਖੜ ਜਾਓ ਯਾਰ।
ਪਿੱਛੇ ਮੜਾ ਬਈ ਯਾਰ,
ਆਪਣੇ ਬੰਦੇ ਇੱਥੇ ਅਗਲੇ ਬੰਨੇ ਆ ਜਾਓ ਬਾਈ ਜੀ। ਅੰਗਰੇਜ਼ ਜੀ ਆ ਭਰਾ ਮੇਰਿਓ, ਲੋਕਾਂ ਨੂੰ ਲੰਘਣ ਦਿਓ, ਲੋਕਾਂ ਦਾ ਇੱਥੇ ਕੀ ਨਹੀਂ ਯਾਰ, ਤੁਸੀਂ ਤਾਂ ਅਗਲੇ ਬੰਨੇ ਖੜ ਜਾਓ, ਪਿੱਛੇ ਖੜ ਜਾਓ ਬਾਈ ਯਾਰ, ਪਿੱਛੇ ਖੜੋ ਯਾਰ, ਉਹਨਾਂ ਨੂੰ ਪਿੱਛੇ ਖੜੋ ਯਾਰ, ਆ ਜਾਓ ਮਾੜਾ ਗਾਂ ਨੂੰ ਬਸ।
ਤੁਸੀਂ ਪਿੱਛੇ ਹੋ,
ਭਰਾ ਮੇਰਿਓ ਗੱਲ ਕਰਨੀ ਆ ਅਸੀਂ, ਠੀਕ ਆ, ਅਸੀਂ ਗੱਲ ਕਰ ਰਹੇ ਆ ਨਾ, ਇੱਥੇ ਆਪਾਂ ਰੌਲਾ ਪਾਉਣਾ, ਭਮੱਕੜ ਮਚਾਉਣਾ।
ਪਿੱਛੇ ਹੋ ਬਈ ਯਾਰ।
ਦੇਖੋ ਜੇ ਅਸੀਂ ਛਿੱਤਰੋ ਛਿੱਤਰੀ ਹੋਣਾ ਹੁੰਦਾ ਫਿਰ ਅਸੀਂ ਕੱਲ ਦਸ ਜਣੇ ਆਏ ਸੀ, ਅਸੀਂ ਹੋ ਜਾਂਦੇ। ਆਪਾਂ ਤਾਂ ਜਿਹੜੀ ਗੱਲ ਆ ਉਹਦਾ ਮਸਲਾ ਕੱਢਣਾ ਭਰਾਵੋ ਵੀ ਅਸੀਂ ਪੈਸੇ ਨਹੀਂ ਦੇਣੇ ਬਾਈ ਜੀ, ਸਾਨੂੰ ਤਾਂ ਟੀਡੀਐਸ ਕੰਪਨੀ ਨੇ ਲੈ ਕੇ ਭੇਜਿਆ, ਇਹੀ ਆਪਾਂ ਗੱਲ ਬਣਾਉਣੀ ਆ। ਬਾਕੀ ਬਾਈ ਜੀ ਇਹ ਟੀਡੀਐਸ ਕੰਪਨੀ ਨੇ ਕੀ ਕੀਤਾ, ਇੱਕ ਪ੍ਰੈਕਟੀ ਇੰਟਰਪ੍ਰਾਈਜ਼ਸ ਆ ਜਿਹੜੀ ਕੰਸਲਟੈਂਟੀ ਆ, ਜਿਹੜੀ ਉਹ ਅੱਗੇ ਬੰਦੇ ਲੈਂਦੀ ਹੈ। ਇਹ ਬਾਈ ਕਹਿ ਰਹੇ ਅਸੀਂ ਅਸੀਂ ਉਹਨਾਂ ਵੱਲੋਂ ਆ, ਪਰ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਆਪਾਂ ਭਾਈ ਰੋਡ ਤੇ ਚੱਲਾਂਗੇ, ਫਿਰ ਟੀਡੀਐਸ ਕੰਪਨੀ ਆਪੇ ਉੱਥੇ ਚੱਲ ਕੇ ਆ ਜੂਗੀ। ਹਾਂਜੀ ਬਾਈ ਜੀ ਕਰੂਗਾ।
ਪਹਿਲਾਂ ਵੀਰ ਤੂੰ ਆਪਣੇ ਕੁਐਸਚਨ ਤਾਂ ਦੱਸ, ਤੇਰੀ ਕੀ ਪੁੱਛਣਾ ਚਾਹੁੰਦਾ ਤੂੰ ਤੂੰ ਜੋ ਪੁੱਛਣਾ ਚਾਹੁੰਦਾ।
ਹਾਂਜੀ ਉਹ ਬਾਈ ਜੀ ਲਿਖਿਆ ਪੰਦਰਾਂ ਤੋਂ ਵੀਹ ਹਜ਼ਾਰ।
ਹਾਂ ਦੇਖ, ਇੱਕ ਟੀ ਹੈਲੋ, ਰਣਜੀਤ ਸਿੰਘ, ਅਦਿਤੀ ਇੰਟਰਪ੍ਰਾਈਜ਼ਸ।
ਹਾਂਜੀ ਵੀਰ ਜੀ, ਪਹਿਲੇ ਤਾਂ ਆਪਣਾ ਨਾਮ ਕੀ ਹੈ ਤੁਹਾਡਾ ਜੀ? ਹਾਂਜੀ, ਕਿਹੜੀ ਕੰਪਨੀ ਤੋਂ ਹੋ ਤੁਸੀਂ ਤੇ ਕਿ- ਤੁਹਾਨੂੰ ਠੇਕਾ ਦਿੱਤਾ ਹੈਗਾ ਕਿਹੜੀ ਕੰਪਨੀ ਨੇ?
T D S company ਹੈ ਜਿਹੜੀ, ਜਿਨ੍ਹਾਂ ਨੂੰ ਮੀਟਰ ਰੀਡਰਾਂ ਦਾ ਉਹ ਮਿਲਿਆ, ਉਹਨਾਂ ਦਾ ਜਿੰਨਾ ਵੀ ਸਰਵੇ ਜਾਂ ਜੁਆਇਨਿੰਗ ਦਾ ਕੰਮ ਹੈ, ਉਹ ਟੀ ਡੀ ਅਦਿਤੀ ਇੰਟਰਪ੍ਰਾਈਜ਼ ਹੀ ਕਰਦੀ ਹੈ ਟੀ ਡੀ ਐਸ ਵਾਸਤੇ, ਠੀਕ ਹੈ ਜੀ। ਔਰ ਸਾਡਾ ਕਿਆ ਹੈ, ਅਸੀਂ ਇੱਕ ਟ੍ਰੇਨਿੰਗ ਦਿੰਦੇ ਹਾਂ, ਟ੍ਰੇਨਿੰਗ ਇੰਸਟੀਚਿਊਟ ਵੀ ਹੈ ਨਾਲ ਸਾਡਾ। ਇਸ ਮਟੀਰੀਅਲ ਰਹਿੰਦਾ ਹੈ ਜਿੱਦਾਂ ਜਿਹਦੇ 'ਚ ਪ੍ਰਿੰਟਰ, ਬੈਗ, ਪ੍ਰੋਬ ਔਰ ਹੋਰ ਸਮਾਨ ਹੈ, ਜਿਹਦੀ ਕੋਸਟ ਇੱਕ ਇੱਕ ਹਿਊਮਰ ਫੈਲਿਆ ਹੋਇਆ ਕਿ ਸਿਕਿਉਰਿਟੀ ਸਿਕਿਉਰਿਟੀ ਕੋਈ ਸਿਕਿਉਰਿਟੀ ਨਹੀਂ ਹੈ, ਕੋਈ ਉਹ ਨਹੀਂ ਹੈ। ਇੱਕ ਟ੍ਰੇਨਿੰਗ ਫੀਸ ਔਰ ਜੋ ਮਟੀਰੀਅਲ ਦੇ ਰਹੇ ਹਾਂ, ਉਹਦੀ ਕੋਸਟ, ਉਹਦੇ ਚਾਰਜਿਸ ਆਪਾਂ ਬੰਦਿਆਂ ਤੋਂ ਲੈ ਰਹੇ ਹਾਂ।
ਮੈਂ
ਹਾਂ, ਉਹਦੇ 'ਚ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਹੈ, ਕੋਈ ਕਿਸੇ ਨਾਲ ਉਹ ਨਹੀਂ ਹੈ। ਜਿਹਨੂੰ ਲੱਗਦਾ ਏ ਕਿ ਮੈਨੂੰ ਇਹ ਕਰਨਾ ਚਾਹੀਦਾ, ਆਪਾਂ ਉਹਨਾਂ ਨਾਲ ਹੀ ਕਰ ਰਹੇ ਹਾਂ। ਕਿਸੇ ਨੂੰ ਆਪਾਂ ਨੇ ਜ਼ਬਰਦਸਤੀ ਨਹੀਂ ਬੁਲਾਇਆ, ਕਿਸੇ ਨੂੰ ਆਪਾਂ ਨੇ ਜ਼ਬਰਦਸਤੀ ਉਹ ਨਹੀਂ ਕੀਤਾ ਕਿ ਬਾਈ ਤੁਸੀਂ ਜਮ੍ਹਾਂ ਹੀ ਕਰਾਉਣੇ ਹੀ ਕਰਾਉਣੇ ਆ।
ਬਾਈ ਜੀ ਮੈਂ ਮੈਂ ਕੁਐਸਚਨ ਹੈ
ਕਿੰਨੇ ਰੁਪਏ ਲੈ ਰਹੇ ਹੋ ਸਰ?
ਪੰਦਰਾਂ ਹਜ਼ਾਰ ਰੁਪਇਆ ਜੀ ਉਹ ਟ੍ਰੇਨਿੰਗ ਫੀਸ ਔਰ ਉਹਦਾ ਸਮਾਨ ਦਾ ਚਾਰਜਿਸ ਹੈ ਉਹ।
ਕੀ ਕੁਛ ਸਮਾਨ ਦੇ ਰਹੇ ਹੋ ਉਹਦੇ ਵਿੱਚ?
ਹਾਂ ਹਾਂਜੀ, ਪ੍ਰਿੰਟਰ ਹੈ ਜੀ ਜਿਹਦੇ ਨਾਲ ਬਿਲਿੰਗ ਹੁੰਦੀ ਹੈ, ਪ੍ਰੋਬਸ ਹੈ ਜਿਹੜੀ ਨਾਲ ਬਿਲਿੰਗ ਹੁੰਦੀ ਹੈ, ਇੱਕ ਬੈਗ ਹੁੰਦਾ ਆ ਔਰ ਹੋਰ ਜਿਹੜਾ ਮਟੀਰੀਅਲ ਛੋਟਾ ਮੋਟਾ ਉਹਦੇ 'ਚ ਮੀਟਰ ਰੀਡਿੰਗ 'ਚ ਯੂਜ਼ ਹੁੰਦਾ, ਉਹ ਟ੍ਰੇਨਿੰਗ ਦਾ ਜੋ ਸਮਾਨ ਹੈ, ਟ੍ਰੇਨਿੰਗ ਦਾ ਮਟੀਰੀਅਲ ਲੈਂਦਾ ਉਹ ਆ।
ਸਮਾਨ ਕੀ ਕੁਛ ਦੇ ਰਹੇ ਹੋ?
ਉਸ ਤੋਂ ਇਲਾਵਾ
ਸਰ ਸਰ ਜਿਸ ਤਰ੍ਹਾਂ ਕੰਪਨੀ ਕੰਮ ਕੰਪਨੀ ਦਾ ਕਰ
ਇੱਕ ਨਵੀਂ ਨਵੀਂ ਟੈਕਨੋਲੋਜੀ ਆਈ ਹੈ ਇਸ ਵਾਰ, ਓ ਸੀ ਆਰ ਟੈਕਨੋਲੋਜੀ, ਜਿਹਦੇ ਨਾਲ ਬਿਲਿੰਗ ਹੋਣੀ ਹੈ। ਉਹ ਫਸਟ ਟਾਈਮ ਆਈ ਹੈ, ਇਹਨਾਂ ਨੂੰ ਭਰਾਵਾਂ ਨੂੰ ਵੀ ਪਤਾ ਹੀ ਹੈ। ਉਹਦੀ ਟ੍ਰੇਨਿੰਗ ਇਹਨਾਂ ਨੂੰ ਦੇਣੀ ਹੈ। ਉਹ ਵੀ ਕੋਈ ਜ਼ਬਰਦਸਤੀ ਨਹੀਂ, ਕੋਈ ਇਹਨਾਂ ਨਾਲ ਉਹ ਨਹੀਂ ਹੈ, ਕੋਈ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੈ ਜੀ।
ਬਾਈ ਜੀ, ਇੱਕ ਮਿੰਟ,
ਹਾਂ
ਸਰ ਜਿਸ ਤਰ੍ਹਾਂ ਕੰਪਨੀ ਦਾ ਕੰਮ ਕਰ ਰਹੀ ਹੈ ਤੇ ਕੰਪਨੀ ਉਹਨਾਂ ਤੋਂ ਉਸ ਚੀਜ਼ ਦੇ ਮਟੀਰੀਅਲ ਦੇ ਪੈਸੇ ਕਿਉਂ ਚਾਰਜ ਕਰ ਰਹੀ ਹੈ?
ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ ਤੁਸੀਂ ਬਾਈ ਜੀ, ਤੁਸੀਂ ਕਿਦੋਂ
ਹਾਂਜੀ
ਕੋਈ ਗੱਲ ਚੁੱਪ
ਕੰਪਨੀ ਦਾ ਕੰਮ ਕਰਨਗੇ ਮੀਟਰ ਰੀਡਿੰਗ ਦਾ ਤੇ ਉਹਦੇ ਚਾਰजेस ਕਿਉਂ ਲੈ ਰਹੇ ਆ?
ਹਾਂਜੀ, ਮੀਟਰ ਰੀਡਿੰਗ ਦੇ ਚਾਰਜਿਸ ਨਹੀਂ ਲੈ ਰਹੇ।
ਨਹੀਂ, ਮੀਟਰ ਰੀਡਰ ਦੇ ਨਹੀਂ, ਉਹਨਾਂ ਤੋਂ ਪ੍ਰਿੰਟਰ ਵਗੈਰਾ ਦੇ ਜਿਹੜਾ ਕੰਪਨੀ ਦਾ ਰਾਈਟ ਬਣਦਾ ਉਹਨਾਂ
ਪ੍ਰਿੰਟਰ ਪ੍ਰਿੰਟਰ ਦੇ ਚਾਰਜਿਸ ਸਰ, ਪ੍ਰਿੰਟਰ ਦੇ ਕੋਸਟ ਦਾ ਕੰਪਨੀ ਨੇ ਕਿਤੇ ਨਾ ਕਿਤੇ ਤੋਂ ਜੋ ਕਰਨੀ ਹੈ ਉਹ ਲੈਣੀ ਆ। ਜਿਹੜੇ ਮੀਟਰ ਰੀਡਰ ਕੁਛ ਉਹਨਾਂ ਨਾਲ ਐਮ ਆਰ ਨਾਲ ਕਰ ਰਹੇ ਆ ਆਲਰੇਡੀ, ਉਹਨਾਂ ਨੂੰ ਨਵੀਂ ਟੈਕਨੋਲੋਜੀ ਨਾਲ ਕੰਮ ਕਰਨਾ ਹੈ ਤਾਂ ਉਹਦੇ 'ਚ ਉਹ ਕਰਨਗੇ, ਚਾਰਜਿਸ ਦੇਣੇ।
ਉਹਦੀ ਤੁਸੀਂ ਕੋਈ ਰਸੀਦ ਵਗੈਰਾ ਬਿੱਲ ਦਿੰਦੇ ਹੋ ਇਹਨਾਂ ਨੂੰ ਉਹਨਾਂ ਦਾ?
ਉਹ ਇਹਨਾਂ ਨੂੰ ਲੈਟਰ ਦਿੰਨੇ ਆ ਆਪਾਂ, ਸਰਟੀਫਿਕੇਟ ਦਿੰਨੇ ਆ, ਟ੍ਰੇਨਿੰਗ ਦਾ ਸਰਟੀਫਿਕੇਟ ਵੀ ਦਿੱਤਾ ਜਾਏਗਾ।
ਨਹੀਂ, ਜਿਹੜਾ ਪੰਦਰਾਂ ਹਜ਼ਾਰ ਰੁਪਏ ਉਹਦੀ ਰਸੀਦ ਕੋਈ?
ਦੇਖੋ ਜੀ, ਜਿੰਨਾ ਮੇਰੀ ਨੌਲੇਜ ਆ, ਆਪਾਂ ਉਹਨਾਂ ਨੂੰ ਸਰਟੀਫਿਕੇਟ ਦੇ ਰਹੇ ਆ, ਉਹਨਾਂ ਨੂੰ ਇੱਕ ਲੈਟਰ ਦੇ ਰਹੇ ਆ। ਰਸੀਦ ਦਾ ਜੇ ਇਹਨਾਂ ਦਾ ਕੋਈ ਪੁਆਇੰਟ ਹੈ ਇਦਾਂ ਦਾ, ਮੈਂ ਤਾਂ ਇਹਨਾਂ ਨੂੰ ਕਹਿੰਦਾ ਇਹ ਬੈਠ ਕੇ ਗੱਲ ਕਰਨ, ਆਪਾਂ ਅੱਗੇ ਅੱਗੇ।
ਸਰ ਜੇ ਗੱਲ ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਯਾਰ।
ਪੰਦਰਾਂ ਹਜ਼ਾਰ ਦੀ ਚਾਰਜਿਸ ਹੈ, ਜਿਹਦੇ ਚੋਂ ਪੰਦਰਾਂ ਦਿਨ ਦੀ ਟ੍ਰੇਨਿੰਗ ਹੈ ਔਰ ਪੰਦਰਾਂ ਹਜ਼ਾਰ ਟ੍ਰੇਨਿੰਗ ਦੇ ਨਹੀਂ, ਖਾਲੀ ਮਟੀਰੀਅਲ ਵੀ ਦੇ ਰਹੇ ਵੀਰ।
ਅੱਛਾ, ਇਹ ਰਿਫੰਡੇਬਲ ਹੈ ਕਿ ਨਾਨ ਰਿਫੰਡੇਬਲ ਹੈ?
ਮਟੀਰੀਅਲ ਤਾਂ ਸਰ ਕੰਪਨੀ ਦਾ ਹੀ ਹੁੰਦਾ ਜੀ ਇਸ ਚੀਜ਼ ਦਾ।
ਮਟੀਰੀਅਲ ਇਹ ਟੈਂਡਰ 'ਚ ਕਿਤੇ ਵੀ, ਵਰਕ ਆਰਡਰ 'ਚ ਕਿਤੇ ਕੰਪਨੀ ਦਾ ਨਹੀਂ ਹੈ। ਟੀ ਡੀ ਐਸ ਦਾ ਹੋਏਗਾ ਨਾ, ਉਹ ਟੀ ਡੀ ਐਸ ਨਾਲ ਤੁਸੀਂ ਗੱਲ ਕਰ ਸਕਦੇ। ਮੈਂ ਟੀ ਡੀ ਐਸ ਤੋਂ ਨਹੀਂ ਵੀਰ, ਮੈਂ ਤਾਂ ਅਦਿਤੀ ਤੋਂ ਆ।
ਸਰ ਜੇ ਗੱਲ ਇੱਕ ਮਿੰਟ, ਉਹ ਇੱਕ ਮਿੰਟ ਭਰਾਵਾ ਕੋ
ਮੈਂ ਕੋਈ ਜ਼ਬਰਦਸਤੀ ਤਾਂ ਕਰ ਨਹੀਂ ਰਿਹਾ ਤੁਹਾਡੇ ਨਾਲ ਕਿ ਤੁਸੀਂ ਮੇਰੇ ਤੋਂ ਲਓ ਹੀ,
ਬਾਈ ਜੀ,
ਸਰ ਇੱਕ ਮਿੰਟ ਸਰ
ਤੁਹਾਨੂੰ ਠੀਕ ਲੱਗਦਾ ਤੁਸੀਂ ਲਓ, ਤੁਸੀਂ ਤੁਹਾਨੂੰ ਠੀਕ।
ਇੱਕ ਮਿੰਟ, ਇੱਕ ਮਿੰਟ, ਮੈਂ ਪੁੱਛਦਾ।
ਇੱਕ ਮਿੰਟ ਗਾ ਇੱਕ ਮਿੰਟ ਗਾ ਇੱਕ ਮਿੰਟ ਵੀਰੇ, ਇੱਕ ਮਿੰਟ, ਸਾਨੂੰ ਸਵਾਲ ਪੂਰਾ ਕਰਨ ਦਿਓ।
ਦੇਖੋ ਜੀ, ਹਾਂਜੀ
ਸਰ ਜੇ ਗੱਲ ਕਰੀਏ, ਕੋਈ ਵੀ ਕੰਪਨੀ ਹੈ, ਉਹ ਫ੍ਰੀ ਆਫ ਕੋਸਟ ਜਿਹੜੇ ਆਪਣੇ EMPLOYEE ਹੁੰਦੇ ਆ, ਉਹਨਾਂ ਨੂੰ ਟ੍ਰੇਨਿੰਗ ਦਿੰਦੀ ਹੈ। ਤੁਸੀਂ ਪੰਦਰਾਂ ਹਜ਼ਾਰ ਰੁਪਏ ਦੀ ਗੱਲ ਕਰ ਰਹੇ ਹੋ।
ਸਰ, ਇਹ ਟੀ ਡੀ ਐਸ ਨਾਲ ਗੱਲ ਕਰ ਸਕਦੇ ਇਸ ਬਾਰੇ, ਮੇਰੇ ਨਾਲ ਨਹੀਂ ਗੱਲ ਕਰਦੇ। ਮੈਂ ਤਾਂ ਇਹਨਾਂ ਨੂੰ ਥਰਡ ਪਾਰਟੀ ਤੋਂ ਹੈ, ਮੈਨੂੰ ਇੰਸਟੀਟਿਊਟ ਹੈ ਕੋਈ ਵੀ ਆ, ਜਿੱਦਾਂ ਤੁਸੀਂ ਹੁਣ ਕਈ ਚੀਜ਼ਾਂ ਦੀ ਟ੍ਰੇਨਿੰਗ ਲੈਂਦੇ ਹੋ।
ਤੁਹਾਡਾ ਕੰਪਨੀ ਨਾਲ ਐਗਰੀਮੈਂਟ ਹੋਇਆ ਟ੍ਰੇਨਿੰਗ ਦਾ, ਹੈ ਨਾ?
ਹਾਂਜੀ ਹਾਂਜੀ
ਤੁਸੀਂ ਸਿਰਫ ਟ੍ਰੇਨਿੰਗ ਦੇਣੀ ਹੈ ਇਹਨਾਂ ਨੂੰ।
ਹਾਂਜੀ
ਜਿਹੜਾ ਕੁਝ ਤੁਹਾਡਾ ਉਹਨਾਂ ਨਾਲ ਹੋਇਆ ਇਹ
ਜੀ, ਇਹਨਾਂ ਨਾਲ ਕੋਈ ਜ਼ਬਰਦਸਤੀ ਨਹੀਂ ਹੈ ਸਾਡੀ। ਇਹ ਇਹ ਵੀ ਇਹ ਜੇ ਹਾਂਜੀ
ਮਤਲਬ ਤੁਹਾਡਾ ਕੰਮ ਟ੍ਰੇਨਿੰਗ ਦੇਣਾ ਹੈ। ਕੰਪਨੀ ਨੇ ਤੁਹਾਨੂੰ ਕਿਹਾ ਵੀ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿਓ। ਇਹ ਜੇ ਇਹਨਾਂ ਨੂੰ ਕੋਈ ਇਤਰਾਜ਼ ਹੈ, ਉਸ ਕੰਪਨੀ ਨਾਲ ਗੱਲ ਕਰ।
ਬਾਈ ਜੀ, ਇੱਕ ਇੱਕ ਮਿੰਟ, ਇੱਕ ਮੈਂ ਮੈਂ ਸਵਾਲ ਦੱਸਾਂ ਜੀ।
ਹਾਂਜੀ ਬਿਲਕੁਲ।
ਦੇਖੋ ਜੀ, ਅਸੀਂ ਅਸੀਂ ਹੈਲੋ, ਅਸੀਂ ਬਾਈ ਜੀ ਇਹਨਾਂ ਦੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਪੰਦਰਾਂ ਵੀਹ ਹਜ਼ਾਰ ਰੁਪਈਆ ਲੈ ਰਹੇ ਆ, ਉਹਦਾ ਕੋਈ ਕੋਈ ਰਸੀਦ ਦਿੰਦੇ ਆ?
ਤੁਹਾਡੀ ਰਸੀਦ ਵਾਲਾ ਪੁਆਇੰਟ ਜਿਹੜਾ ਹੈ ਉਹ ਜੈਨੂਅਨ ਆ, ਉਹਦੇ ਬਾਰੇ ਮੈਂ ਕੰਪਨੀ ਨਾਲ ਗੱਲ ਕਰ ਲੈਣਾ, ਉਹਦਾ ਆਪਾਂ ਤੁਹਾਨੂੰ ਜੋ ਵੀ ਜਵਾਬ ਹੋਏਗਾ ਉਹਦਾ ਦੇ।
ਠੀਕ ਹੈ ਜੀ, ਬਹੁਤ ਵਧੀਆ ਜਵਾਬ ਬਾਈ ਜੀ। ਦੂਜਾ ਸਵਾਲ ਸਾਡਾ ਇੱਕੋ ਹੀ ਆ, ਅਸੀਂ ਇੱਥੇ ਰੌਲਾ ਰੱਪਾ ਨਹੀਂ ਕਰਨਾ ਏ। ਸਾਡਾ ਦੂਜਾ ਸਵਾਲ ਇਹ ਆ ਵੀ ਪੰਦਰਾਂ ਜਾਂ ਹਜ਼ਾਰ ਰੁਪਈਆ ਜਿਹੜਾ ਮੀਟਰ ਰੀਡਰਾਂ ਤੋਂ ਲੈ ਰਹੇ ਆ ਨਾ, ਲੈ ਰਹੇ ਆ ਕਿ ਨਹੀਂ ਜੀ?
ਮੀਟਰ ਰੀਡਰਾਂ ਤੋਂ ਅਸੀਂ ਪੰਦਰਾਂ ਹਜ਼ਾਰ ਰੁਪਇਆ, ਫਿਰ ਉਹੀ ਕਲੀਅਰ ਕਰ ਰਹੇ ਹਾਂ ਵੀਰ ਮੇਰਿਆ, ਟ੍ਰੇਨਿੰਗ ਚਾਰजेस ਔਰ ਮਟੀਰੀਅਲ ਕਾਸਟ ਲੈ ਰਹੇ ਹਾਂ।
ਠੀਕ ਹੈ ਜੀ, ਬਸ ਠੀਕ ਹੈ ਜੀ।
ਬਿਲਕੁਲ ਆਪਾਂ ਉਹ ਤੋਂ ਅਦਿਤੀ ਇੰਟਰਪ੍ਰਾਈਜ਼ਸ ਦਾ, ਅਦਿਤੀ ਇੰਟਰਪ੍ਰਾਈਜ਼
ਇਹ ਸਾਨੂੰ ਇਹੀ ਚੀਜ਼ ਹੀ ਚਾਹੀਦੀ ਆ। ਦੇਖੋ, ਇਹ ਜਿਹੜੀ ਜੁਆਇਨਿੰਗ ਲੈਟਰ ਹੈ ਉਹ ਬਾਈ ਜੀ ਤੁਸੀਂ ਅਦਿੱਤੀ ਐਂਟਰਪ੍ਰਾਈਜ਼ ਦੀ ਦੇ ਰਹੇ ਹੋ ਕਿ ਟੀਡੀਐਸ ਕੰਪਨੀ ਦੀ?
ਜੇ ਜੁਆਇਨਿੰਗ ਲੈਟਰ ਤਾਂ ਟੀਡੀਐਸ ਦਾ ਹੀ ਜਾਏਗਾ, ਕਿਉਂਕਿ ਅਦਿਤੀ ਜਿਹੜੀ ਹੈ, ਅਦਿਤੀ ਤਾਂ ਤੁਹਾਨੂੰ ਟ੍ਰੇਨਿੰਗ ਸਰਟੀਫਿਕੇਟ ਦੇਗੀ, ਕਿਉਂਕਿ
ਲਓ ਜੀ,
ਸਰ
ਕੰਮ ਤੁਸੀਂ ਟੀਡੀਐਸ ਵਾਸਤੇ ਕਰ ਰਹੇ ਹੋ, ਅਦਿਤੀ ਵਾਸਤੇ ਨਹੀਂ ਕਰ ਰਹੇ ਹੋ।
ਸਰ ਫਿਰ ਤੁਸੀਂ ਪੈਸੇ ਕਿਸ ਚੀਜ਼ ਦੇ ਲੈ ਰਹੇ ਹੋ?
ਅਸੀਂ ਤਾਂ ਸਰ ਟ੍ਰੇਨਿੰਗ ਚਾਰजेस ਤੁਹਾਨੂੰ ਦੱਸ ਰਹੇ ਹਾਂ।
ਟੀਡੀਐਸ ਟੀਡੀ ਨਹੀਂ ਨਹੀਂ ਟੀਡੀਐਸ ਦੇਖੋ, ਪਤਾ ਕੀ ਹੈ, ਜਦੋਂ ਇਹਨਾਂ ਜੁਆਇਨਿੰਗ ਲੈਟਰ ਟੀਡੀਐਸ ਕੰਪਨੀ ਦੇ ਰਹੀ ਆ,
ਔਰ ਸਰ ਉਹ ਫਿਰ ਟੀਡੀਐਸ ਨਾਲ ਗੱਲ ਕਰਨ ਨਾ, ਮੇਰੇ ਨਾਲ ਨਾ ਗੱਲ ਕਰਨ।
ਦੇਖੋ ਜੀ
ਮੈਨੂੰ ਤਾਂ ਜੋ ਜੋ ਹੈ, ਮੈਂ ਵੀ ਤੁਹਾਡੇ ਤਰ੍ਹਾਂ ਇੱਕ EMPLOYEES ਆ, ਮੈਂ ਜੋ ਚੀਜ਼ਾਂ ਹੈ ਤੁਹਾਨੂੰ ਕਲੀਅਰ ਦੱਸ ਦਿੱਤੀਆਂ ਜੀ। ਠੀਕ ਹੈ ਵੀਰ?
ਸਰ, ਜਿਹੜੀ ਕਿੱਟ ਜਿਹੜੀ ਦੇ ਰਹੇ ਹੋ ਤੁਸੀਂ, ਉਹ ਕਿੱਟ ਕੰਪਨੀ ਦੀ ਹੈ ਜਾਂ ਜਿਹਨੂੰ ਦੇ ਰਹੇ ਹੋ ਉਸੇ ਦੀ ਹੈ?
ਹਾਂਜੀ,
ਜਿਹੜੀ ਕਿੱਟ ਤੁਸੀਂ ਦੇ ਰਹੇ ਹੋਗੇ, ਮਟੀਰੀਅਲ ਦੇ ਰਹੇ ਹੋਗੇ, ਇਹ ਕੰਪਨੀ ਦਾ ਰਹੂਗਾ ਜਾਂ ਬਲਕਿ ਜਿਹਨੂੰ ਦਿੱਤਾ ਉਸ ਦਾ?
ਨਹੀਂ, EMPLOYEES ਦਾ ਰਹੇਗਾ ਜੀ ਉਹ ਤਾਂ, ਇਹ ਉਹਦੇ ਚਾਰजेस ਦਿੱਤੇ ਆ ਨਾ, ਤਾਂ ਇਹਨਾਂ ਦਾ ਰਹੇਗਾ ਉਹ, ਉਹ ਕੰਪਨੀ ਦਾ ਕਿਉਂ ਰਹੇਗਾ?
ਉਹ ਇਹਨਾਂ ਦਾ ਹੀ ਹੈ।
ਹਾਂਜੀ, ਕਣ ਨਹੀਂ, ਉਹ ਤਾਂ ਆਪਾਂ ਤਾਂ ਵੀਰ ਤੈਨੂੰ ਸਮਾਨ ਦਿੱਤਾ ਹੈ,
ਬਾਈ ਜੀ, ਇੱਕ ਮਿੰਟ।
ਈਵਨ ਤੁਸੀਂ
ਆਪਾਂ ਤੈਨੂੰ ਸਮਾਨ ਦਿੱਤਾ, ਉਹਦੇ ਚਾਰजेस ਲਿੱਤੇ ਆ, ਠੀਕ ਹੈ। ਉਹ ਤੁਹਾਡੇ ਕੋਲ ਤਿੰਨ ਤਿੰਨ ਸਾਲ ਚੱਲੇ, ਚਾਰ ਸਾਲ ਚੱਲੇ, ਦੋ ਮਹੀਨੇ ਚੱਲੇ, ਅਸੀਂ ਤੁਹਾਡੇ ਤੋਂ ਨਾ ਉਹ ਵਾਪਸ ਲੈਣਾ ਹੈ ਨਾ ਤੁਹਾਨੂੰ ਉਹ ਰਹਿਣਾ।
ਸਰ ਜਿਹੜੇ
ਜੇ ਉਹ ਖਰਾਬ ਹੁੰਦਾ ਤਾਂ ਇਹਦਾ ਮਤਲਬ ਉਹਨਾਂ ਨੂੰ ਦੁਬਾਰਾ ਪਰਚੇਸ ਕਰਨਾ ਪਏਗਾ ਕੰਪਨੀ ਤੋਂ।
ਔਰ ਰਿਪੇਅਰ ਉਹ ਫਿਰ ਅੱਗੇ ਮੇਰੇ ਖਿਆਲ ਸ਼ਾਇਦ ਇਹਨਾਂ ਦਾ ਕੰਟਰੈਕਟ ਟੀਡੀਐਸ ਨਾਲ ਜੋ ਹੈ ਉਹਦੇ 'ਚ ਇਹ ਰਹਿੰਦਾ ਕਿ ਉਹ ਉਹ ਇਹਨਾਂ ਨੂੰ ਫਿਰ ਪ੍ਰੋਵਾਈਡ ਕਰਾਉਣਗੇ
ਫਿਰ ਇਹਨਾਂ ਤੋਂ
ਸਰ ਜਿਹੜੇ ਰੋਲ
ਜਾਂ ਉਹਨਾਂ ਦਾ ਜੋ ਵੀ ਰਹੇਗਾ ਉਹ ਉਹਨਾਂ ਦਾ ਨਾਲ ਰਹੇਗਾ। ਸਾਡਾ ਤਾਂ ਫਸਟ ਟਾਈਮ ਉਹ ਹੈ,
ਸਰ ਜਿਹੜਾ ਜਿਹੜਾ ਰੋਲ ਦੀ ਗੱਲ ਕਰ ਰਹੇ ਹੋਗੇ, ਉਹ ਰੋਲ ਜਿਹੜੇ ਹੈਗੇ ਆ, ਉਸ ਖਤਮ ਹੋਣ ਤੋਂ ਬਾਅਦ ਤੁਸੀਂ ਦੁਬਾਰਾ ਦਿਓਗੇ?
ਉਹ ਰਿਪੀਟ ਹੁੰਦੇ ਰਹਿੰਦੇ ਆ ਜੀ, ਉਹ ਇਹਨਾਂ ਨੂੰ ਮਿਲਦੇ ਰਹਿੰਦੇ ਆ ਜਦੋਂ ਜਦੋਂ ਹੀ ਖਤਮ ਹੁੰਦੇ ਆ।
ਫਿਰ ਤਾਂ EMPLOYEE ਤਾਂ ਤੁਹਾਡੇ ਫ੍ਰੀ ਦੇ ਵਿੱਚ ਸੇਵਾ ਕਰਨ ਜੋਗੇ ਰਹਿ ਗਏ, ਇਹਦਾ ਮਤਲਬ ਤਾਂ ਇਹੀ ਹੋ ਗਏ,
ਇਹ ਤਾਂ ਹੁਣ ਤੁਸੀਂ ਦੇਖੋ ਜੀ, ਮੈਂ ਇਹਦੇ 'ਚ ਕਿਆ ਕਮੈਂਟ ਦੇ ਸਕਦਾ। ਜੋ ਤੁਹਾਡੀ ਮੇਰੀ ਕੁਐਸਚਨਿੰਗ ਸੀ ਉਹ ਮੈਂ ਤੁਹਾਨੂੰ ਦੱਸਤਾ ਸੀਗਾ।
ਕਿਉਂਕਿ ਸਾਰਾ ਕੁਝ ਤਾਂ ਤੁਸੀਂ ਇਹਨਾਂ ਤੋਂ ਚਾਰਜ ਕਰ ਲਿਆ, ਇਹ ਤਾਂ ਇੱਕ ਸੇਵਾ ਕਰਨ ਜੋਗੇ ਰਹਿ ਗਏ।
ਤੁਸੀਂ ਹੁਣ ਆਪਣੀ ਆਪਣੇ ਉਹਦੇ 'ਚ ਆਪ, ਇਹ ਤਾਂ ਹੁਣ ਤੁਸੀਂ ਆਪਣੀ ਨਿਊਜ਼ ਬਣਾਉਣ ਵਾਸਤੇ ਜੋ ਮਰਜ਼ੀ ਬੋਲ ਲਓ ਜੀ,
ਦੇਖੋ ਜੀ, ਆਪਾਂ
ਨਿਊਜ਼ ਬਣਾਉਣ ਵਾਸਤੇ ਨਹੀਂ।
ਨਿਊਜ਼ ਹੀ ਬਣਾ ਰਹੇ ਹੋ ਬ੍ਰਦਰ।
ਨਾ ਮੇਰੀ ਗੱਲ ਸੁਣੋ, ਆਪਣਾ ਬਾਈ ਜੀ ਵੇਖੋ ਡਿਪਾਰਟਮੈਂਟ ਬਿਜਲੀ ਬੋਰਡ, ਇੱਕ ਮਿੰਟ, ਹਾਂਜੀ ਮੈਂ ਦੱਸ, ਬਿਜਲੀ ਬੋਰਡ ਨੇ ਸਾਨੂੰ ਇੱਕੋ ਲੈਟਰ ਦਿੱਤੀ, ਅਸੀਂ ਨਾ ਤਾਂ ਕਿਸੇ ਤੋਂ ਪੈਸੇ ਲੈਣੇ ਆ।
ਆਪਣਾ ਜੋ ਜੋ ਇਹਨਾਂ ਨਾਲ ਆਪਣਾ ਉਹ ਸੀਗਾ ਉਹ ਆਪਾਂ ਇਹਨਾਂ ਨੂੰ ਕਲੀਅਰ ਕਰਤਾ।
ਜੇ ਕਿਸੇ ਤੋਂ ਟ੍ਰੇਨਿੰਗ ਦੇ ਨਾਮ ਤੇ ਵੀ ਕੋਈ ਪੰਦਰਾਂ ਹਜ਼ਾਰ ਰੁਪਈਆ ਲੈਂਦਾ ਤਾਂ ਸਾਨੂੰ ਲੋਕਾਂ ਦੇ ਕੋਲੋਂ ਲਿਖਤੀ ਲਿਖਤੀ ਸਬੂਤ ਲਿਆ ਕੇ ਦੇ ਦਿਓ। ਅੱਜ ਭਾਈ ਲਿਖਤੀ ਦੀ ਲੋੜ ਨਹੀਂ ਗੀ। ਅੱਜ ਅਦਿੱਤੀ ਪ੍ਰਿੰਟਰ ਜਿਹੜੀ ਅਸੀਂ ਨਾਂ ਬੋਲਦੇ ਰਹੇ ਆ, ਉਹਨਾਂ ਨੇ ਆਪ ਹੀ ਕਹਿਤਾ ਭਾਈ ਅਸੀਂ ਪੰਦਰਾਂ ਹਜ਼ਾਰ ਲੈ ਰਹੇ ਆ। ਤੇ ਇੱਥੇ ਇਹ ਗੱਲ ਮੁੱਕਦੀ ਆ। ਦੇਖੋ ਜੀ, ਪੰਜਾਬ ਬਿਜਲੀ ਬੋਰਡ ਨੂੰ ਟੀਡੀਐਸ ਦਾ ਟੈਂਡਰ ਰੱਦ ਕਰ ਦੇਣਾ ਚਾਹੀਦਾ। ਆਪਾਂ ਬਾਈ ਜੀ ਜੋ ਸਾਡਾ ਮੇਨ ਮੰਤਵ ਸੀਗਾ ਉਹ ਅੱਜ ਪੂਰਾ ਹੋ ਗਿਆ। ਅਸੀਂ ਜਿਹੜੀਆਂ ਲੈਟਰਾਂ ਦੇਣੀਆਂ ਸੀ ਪੰਦਰਾਂ ਵੀਹ ਹਜ਼ਾਰ ਦੀਆਂ, ਉਹ ਵੇਖੋ ਜੀ ਉਹਨਾਂ ਨੇ ਆਪ ਹੀ ਅੱਗੇ ਕਹਿਤਾ ਵੀ ਲੈ ਰਹੇ ਆ। ਇੱਥੇ ਕਹਾਣੀ ਖਤਮ ਹੁੰਦੀ ਆ। ਆਪਾਂ ਵੀਰੋ ਜੇ ਆਪਾਂ ਕਹਿੰਦੇ ਇੱਥੇ ਆਉਣ ਦਾ ਜਿਹੜਾ ਸਾਡਾ ਮੇਨ ਮਕਸਦ ਆ ਉਹ ਪੂਰਾ ਹੋ ਚੁੱਕਿਆ। ਹੁਣ ਹੁਣ ਅਸੀਂ ਬਿਜਲੀ ਬੋਰਡ ਦਾ ਜਿਹੜਾ ਦਫ਼ਤਰ ਆ, ਸਾਡਾ ਹੈੱਡ ਆਫਿਸ ਹੈ, ਉਹਦੇ ਬਾਹਰ ਮੂਹਰੇ ਅਸੀਂ ਟੈਂਡਰ ਰੱਦ ਕਰਾਉਣ ਵਾਸਤੇ ਟੀਡੀਐਸ ਦਾ ਸਾਰੇ ਜਾਣੇ ਇਕੱਠੇ ਹੋ ਕੇ ਜਾਵਾਂਗੇ। ਪੰਜਾਬ ਦੇ ਵਿੱਚ ਸੁਨੇਹਾ ਦੇ ਦਿਓ।
ਬਾਕੀ ਬਾਕੀ।